ਗੁਰਦੁਆਰਾ ਬਣਾਉਣਾ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਪਰ ਗੁਰਦੁਆਰਾ ਸਾਹਿਬ ਵਰਗ, ਕਲਾਸ ਜਾਂ ਜਾਤ ਦੇ ਨਾਮ ਨਾਲ ਜੋੜ ਕੇ ਬਣਾਉਣਾ ਉਹ ਗਲਤ ਆ।
ਬਿਲਕੁਲ ਜੀ। ਹੂੰ ਜੀ। ਜਿਹੜੇ ਸਿਆਸਤਦਾਨ ਨੇ ਉਹਨਾਂ ਨੇ ਇਹ ਫਰਕ ਪਾਇਆ ਤਾਂ ਕਿ ਜੇ ਧਰਮਾਂ ਨੂੰ ਆਪਸ ਦੇ ਵਿੱਚ ਇਸ ਤਰ੍ਹਾਂ ਕਰੀਏ, ਜਾਤ ਪਾਤ ਦਾ ਜਿਹੜਾ ਇਹ ਵਿਤਕਰਾ ਅਸੀਂ ਪਾ ਦਈਏ, ਤਾਂ ਲੋਕ ਜਿਹੜੇ ਨੇ ਉਹ ਅੱਗੇ ਵਧਣ ਦੀ ਬਜਾਏ ਉਹਨਾਂ ਚੀਜ਼ਾਂ 'ਚ ਹੀ ਉਲਝ ਕੇ ਰਹਿ ਜਾਣਗੇ।
ਬਿਲਕੁਲ ਮੈਂ ਕਹਿ ਸਕਦਾ ਇਸ ਚੀਜ਼, ਪਰ ਇਹ ਮਤਲਬ ਹੁਣ ਤੋਂ ਨਹੀਂ ਚੱਲੀਆਂ ਆ ਰਹੀਆਂ, ਸ਼ੁਰੂ ਤੋਂ ਹੀ divide and rule the policy ਚੱਲੀ ਆ ਰਹੀ।
ਹੂੰ
ਠੀਕ ਹੈ, ਵੰਡ ਕੇ ਰੱਖੋ ਤੇ ਰਾਜ ਕਰੋ।
ਹੂੰ
ਸਮਝ ਲੱਗ ਰਹੀ ਕਿ ਸਾਡਾ ਅਸਲੀ ਦੁਸ਼ਮਣ ਕੌਣ ਹੈ, ਹੈ ਨਾ?
ਹੂੰ
ਜਿਹੜਾ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਔਰ ਜਿਹੜਾ ਮਤਲਬ ਇੱਕ ਡਿਗਨਿਟੀ ਦੀ ਗੱਲ ਕਰਦਾ ਕਿ ਹਿਊਮਨ ਡਿਗਨਿਟੀ ਦੀ ਗੱਲ ਕਰਦਾ, ਔਰਤ ਦੀ, ਵੂਮੈਨਸ ਦੀ ਇੰਪਾਵਰਮੈਂਟ ਦੀ ਗੱਲ ਕਰਦਾ। ਇੱਕੋ ਹੀ ਮੇਰੇ ਖਿਆਲ ਨਾਲ ਵਾਹਿਦ ਇੱਕ ਹੀ ਧਰਮ ਆ ਵੀ law of attraction, law of attraction, ਕਿੰਨੀਆਂ ਵੀਡੀਓ ਮੋਟੀਵੇਸ਼ਨਲ ਵੇਖ, ਪਰ people they don't know how to apply that thing, ਹੈ ਨਾ?
ਹੂੰ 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 ਜੀ। ਹੂੰ
Law of attraction is there, ਪਰ ਉਹਦੀ ਐਪਲੀਕੇਸ਼ਨ is ਮਸਟ।
ਹੂੰ
ਜਿੰਨਾ ਤੱਕ ਉਹ ਨਹੀਂ ਆਉਂਦਾ, ਓਨਾ ਤੱਕ ਉਹਨੇ ਵਰਕ ਨਹੀਂ ਕਰਨਾ।
ਹੂੰ
ਪੂਰਾ ਗੁਰੂ ਗ੍ਰੰਥ ਸਾਹਿਬ ਹਰ ਬੰਦਾ ਨਹੀਂ ਪੜ੍ਹ ਸਕਦਾ, ਹੈ ਨਾ? ਪਰ ਜਪਜੀ ਸਾਹਿਬ ਦੇ ਦੁਆਲੇ ਪੂਰਾ ਗੁਰੂ ਗ੍ਰੰਥ ਸਾਹਿਬ ਪਰਿਕਰਮਾ ਕਰ ਰਿਹਾ, ਹੈ ਨਾ, ਦੱਸ ਰਿਹਾ ਪੂਰੀ ਗੁਰਬਾਣੀ ਵਿਆਖਿਆ ਵਾ। ਤੇ ਮੇਰੇ ਖਿਆਲ ਨਾਲ ਸਾਡੇ ਆਉਣ ਵਾਲੀਆਂ ਜਨਰੇਸ਼ਨਸ ਨੂੰ ਇੱਕ ਬਹੁਤ ਵੱਡਾ ਮੈਸੇਜ ਜਾਊਗਾ ਔਰ ਜ਼ਰੂਰੀ ਉਹ ਮਤਲਬ ਉਸ ਸਿਧਾਂਤ ਨੂੰ ਲੈ ਕੇ ਤੁਰਨਗੇ।
ਜੀ। Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਤੇਰਾਂ ਦਸੰਬਰ ਨੂੰ ਫਿਲਮ ਆ ਰਹੀ ਹੈ ਕਰਨੀ ਆਪੋ ਆਪਣੀ। ਸੋ ਮੇਰੇ ਨਾਲ ਹੈ ਫਿਲਮ ਦੇ ਰਾਈਟਰ ਤੇ ਐਕਟਰ ਗੁਰੂ ਸਿੰਘ ਸਹੋਤਾ ਜੀ। ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, Gabruu ਟੀਵੀ ਤੇ Gabruu ਟੀਵੀ ਦੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ।
ਜੀ, ਕਿਵੇਂ ਹੋ?
ਬਸ ਬਹੁਤ ਵਧੀਆ ਜੀ, ਠੀਕ ਹੈ, ਵਧੀਆ।
ਕਿਵੇਂ ਚੱਲ ਰਹੀ ਹੈ ਪ੍ਰਮੋਸ਼ਨਸ?
ਪ੍ਰਮੋਸ਼ਨ ਬਹੁਤ ਵਧੀਆ ਚੱਲ ਰਹੀ ਹੈ
ਇੰਜੋਏ ਕਰ ਰਹੇ ਹੋ? ਕਿਉਂਕਿ ਕਈ ਵਾਰੀ ਕੀ ਹੁੰਦਾ, ਅਸੀਂ ਜਦੋਂ ਇੰਟਰਵਿਊਜ਼ ਕਰਦੇ ਹਾਂ, ਪ੍ਰਮੋਸ਼ਨਸ ਕਰਦੇ ਹਾਂ ਨਾ, ਅਸੀਂ ਥੱਕ ਜਾਂਦੇ ਹਾਂ। ਸਾਨੂੰ ਲੱਗਦਾ ਕਿ ਜਿਹੜਾ ਸ਼ੂਟਿੰਗ ਦਾ ਟਾਈਮ ਸੀਗਾ ਨਾ, ਉਹ ਜ਼ਿਆਦਾ ਵਧੀਆ ਸੀਗਾ।
ਜੀ। ਨਹੀਂ, ਸ਼ੂਟਿੰਗ ਇਹ ਤੋਂ ਵੀ ਹਾਰਡ ਹੈ ਜੀ, ਸ਼ੂਟਿੰਗ ਇਹ ਤੋਂ ਵੀ ਹਾਰਡ ਹੈ।
ਸੋ ਇੰਜੋਏ ਕਰ ਰਹੇ ਹੋ? ਹੂੰ
ਹਾਂਜੀ ਹਾਂਜੀ, ਨਵੇਂ ਬੰਦਿਆਂ ਨੂੰ ਮਿਲ ਰਹੇ ਹਾਂ, ਨਵਾਂ ਐਕਸਪੀਰੀਅੰਸ ਹੋ ਰਿਹਾ।
ਹੂੰ ਜੀ।
ਹਾਂਜੀ
ਸੋ ਫਿਲਮ ਦਾ ਟ੍ਰੇਲਰ ਅਸੀਂ ਵੇਖਿਆ, ਜਿਹਦੇ ਵਿੱਚ ਇੱਕ ਨਵੀਂ ਚੀਜ਼ ਜਿਹੜੀ ਇਹ ਆ ਕਿ ਇੱਕ ਸੀਨ ਆਉਂਦਾ ਉਹਦੇ ਵਿੱਚ ਕਿ ਉਹ ਕਹਿੰਦਾ ਕਿ ਪਿੰਡਾਂ ਦੇ ਵਿੱਚ, ਇੱਕ ਪਿੰਡ ਦੇ ਵਿੱਚ ਗੁਰਦੁਆਰੇ ਜਿਹੜੇ ਨੇ ਅਲੱਗ-ਅਲੱਗ ਹੋ ਚੁੱਕੇ ਨੇ। ਜੇ ਅਸੀਂ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਇੱਦਾਂ ਦੇ ਬਹੁਤ ਸਾਰੇ ਪਿੰਡ ਨੇ ਜਿੱਦਾਂ ਜਿੱਥੇ ਐਵੇਂ ਦੀਆਂ ਐਗਜ਼ਾਮਪਲਸ ਜਿਹੜੀਆਂ ਨੇ ਵੇਖਣ ਨੂੰ ਮਿਲਦੀਆਂ।
ਜੀ
ਸਾਡੇ ਬਾਬਾ ਨਾਨਕ, ਜਿਨ੍ਹਾਂ ਨੇ ਸਾਰੀ ਉਮਰ ਇਹੀ ਜਿਹੜਾ ਇਹ ਖਤਮ ਕਰਨ ਨੂੰ ਲਾਤੀ ਕਿ ਜਾਤ ਪਾਤ ਖਤਮ ਕਰਨੀ ਹੈ ਅਸੀਂ, ਹਨਾ, ਉਹਨਾਂ ਨੇ ਇਹ ਫਰਕ ਜਿਹੜਾ ਇਹ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਜਾਣ ਤੋਂ ਬਾਅਦ ਕਿਤੇ ਨਾ ਕਿਤੇ ਅਸੀਂ ਫੇਰ ਉਸੇ ਚੀਜ਼ 'ਚ ਫਸ ਗਏ ਹਾਂ।
ਜੀ ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਇਹ ਚੀਜ਼ਾਂ ਕਦੋਂ ਦੁਬਾਰਾ ਹੋਣੀਆਂ ਸ਼ੁਰੂ ਹੋਈਆਂ ਜਿਹਦੇ ਤੇ ਅੱਜ ਤੁਸੀਂ ਇੱਕ ਪੂਰੀ ਫਿਲਮ ਲੈ ਕੇ ਆ ਰਹੇ ਹੋ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਾਂਗਾ ਕਿ ਗੁਰਦੁਆਰਾ ਬਣਾਉਣਾ ਕੋਈ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ।
ਬਿਲਕੁਲ ਜੀ।
ਜਦੋਂ ਕੋਈ ਭੀੜ ਪੈਂਦੀ ਆ ਪੰਥ 'ਤੇ ਜਾਂ ਮਤਲਬ ਵੈਸੇ ਕੋਈ ਡਿਜ਼ਾਸਟਰ ਹੁੰਦਾ, ਠੀਕ ਹੈ, ਕੋਈ ਕੁਦਰਤੀ ਆਪਦਾ ਆਉਂਦੀ ਹੈ, ਅਤੇ ਮਤਲਬ ਸਿੱਖ ਸੰਗਤ ਜਾਂ ਔਰਗੇਨਾਈਜੇਸ਼ਨ ਜਾਂ ਗੁਰਦੁਆਰਾ ਸਾਹਿਬਾਨ ਬਹੁਤ ਹੈਲਪਫੁਲ ਰੋਲ ਨਿਭਾਉਂਦੇ ਨੇ, ਹੈ ਨਾ ਜੀ, ਕਮਿਊਨਿਟੀ ਦੇ ਵਿੱਚ, ਉਹ ਚਾਹੇ ਕਿਸੇ ਵੀ ਕਮਿਊਨਿਟੀ 'ਤੇ ਪ੍ਰੋਬਲਮ ਆਵੇ।
ਹੂੰ ਜੀ, ਬਿਲਕੁਲ ਬਿਲਕੁਲ ਜੀ।
ਪਰ ਗੁਰਦੁਆਰਾ ਸਾਹਿਬ ਵਰਗ, ਕਲਾਸ ਜਾਂ ਜਾਤ ਦੇ ਨਾਮ ਨਾਲ ਜੋੜ ਕੇ ਬਣਾਉਣਾ ਉਹ ਗਲਤ ਆ।
ਹੂੰ ਜੀ।
ਉਹ ਸਿੱਖੀ ਸਿਧਾਂਤ ਦੇ ਬਿਲਕੁਲ ਉਲਟ ਹੈ।
ਹੂੰ
ਗੁਰੂ ਸਾਹਿਬਾਨਾਂ ਦੀ ਉਹ ਬੇਅਦਬੀ ਹੈ, ਠੀਕ ਹੈ।
ਹੂੰ
ਉਹ ਸਿਧਾਂਤ ਤੋਂ ਉੱਪਰ ਕੋਈ ਨਹੀਂ ਹੈ, ਠੀਕ ਹੈ।
ਹੂੰ
ਜੋ ਗੁਰੂ ਸਾਹਿਬ ਨੇ ਇੱਕ ਸਾਨੂੰ ਬਲੂ ਪ੍ਰਿੰਟ ਦੇ ਦਿੱਤਾ, ਉਹ ਗੁਰੂ ਗ੍ਰੰਥ ਸਾਹਿਬ ਆ, ਹੈ ਨਾ।
ਹੂੰ
ਤਾਂ ਔਰ ਗੁਰੂ ਗ੍ਰੰਥ ਸਾਹਿਬ ਜਿਹੜੇ ਆ, ਅਸੀਂ ਉਹ ਤੋਂ ਸੇਧ ਲੈ ਕੇ ਚੱਲਣਾ। ਅਤੇ ਗੁਰੂ ਗ੍ਰੰਥ ਸਾਹਿਬ ਬਰਾਬਰਤਾ ਦੀ ਗੱਲ ਕਰਦੇ, ਮਨੁੱਖਤਾ ਦੀ ਗੱਲ ਕਰਦੇ, ਕੁਦਰਤ ਦੀ ਗੱਲ ਕਰਦੇ, ਹੈ ਨਾ, ਅਤੇ ਉਹ ਸਭ ਤੋਂ ਉੱਪਰ ਨੇ ਜੀ।
ਹੂੰ ਜੀ। ਲੱਗਦਾ ਕਿ ਜਿਹੜੇ ਸਿਆਸਤਦਾਨ ਨੇ ਉਹਨਾਂ ਨੇ ਇਹ ਫਰਕ ਪਾਇਆ ਤਾਂ ਕਿ ਜੇ ਧਰਮਾਂ ਨੂੰ ਆਪਸ ਦੇ ਵਿੱਚ ਇਸ ਤਰ੍ਹਾਂ ਕਰੀਏ, ਜਾਤ ਪਾਤ ਦਾ ਜਿਹੜਾ ਇਹ ਵਿਤਕਰਾ ਅਸੀਂ ਪਾ ਦਈਏ, ਤਾਂ ਲੋਕ ਜਿਹੜੇ ਨੇ ਉਹ ਅੱਗੇ ਵਧਣ ਦੀ ਬਜਾਏ ਉਹਨਾਂ ਚੀਜ਼ਾਂ 'ਚ ਹੀ ਉਲਝ ਕੇ ਰਹਿ ਜਾਣਗੇ।
ਆ ਬਿਲਕੁਲ ਮੈਂ ਕਹਿ ਸਕਦਾ ਇਸ ਚੀਜ਼, ਪਰ ਇਹ ਮਤਲਬ ਹੁਣ ਤੋਂ ਨਹੀਂ ਚੱਲੀਆਂ ਆ ਰਹੀਆਂ, ਸ਼ੁਰੂ ਤੋਂ ਹੀ ਡਿਵਾਈਡ ਐਂਡ ਰੂਲ the policy ਚੱਲੀ ਆ ਰਹੀ ਹੈ, ਠੀਕ ਹੈ।
ਹੂੰ
ਵੰਡ ਕੇ ਰੱਖੋ ਅਤੇ ਰਾਜ ਕਰੋ, ਮਤਲਬ ਇਹ ਸ਼ੁਰੂ ਤੋਂ ਚੱਲਿਆ ਆ ਰਿਹਾ, ਅੱਜ ਤੋਂ ਨਹੀਂ ਹੈ, ਮਤਲਬ ਸਦੀਆਂ ਤੋਂ ਚੱਲੀ ਆ ਰਹੀ ਚੀਜ਼ ਹੈ।
ਹੂੰ
ਪਰ ਕਿਤੇ ਨਾ ਕਿਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਕੰਡੈਮ ਕੀਤਾ।
ਹੂੰ
ਆਸਾ ਦੀ ਵਾਰ ਵਿੱਚ ਦੱਸਿਆ ਗਿਆ ਕਿ ਕੌਣ ਅਸਲੀ ਸੱਚਾ ਮੁਸਲਮਾਨ ਕੌਣ ਹੈ, ਸੱਚਾ ਪੰਡਤ ਬ੍ਰਾਹਮਣ ਕੌਣ ਹੈ, ਅਤੇ ਸੱਚਾ ਸਿੱਖ 'ਤੇ ਵੀ ਉਹੀ ਪਰਿਭਾਸ਼ਾ ਲੱਗਦੀ ਹੈ ਜੋ ਗੁਰੂ ਸਾਹਿਬ ਨੇ ਐਕਸਪਲੇਨ ਕਰਤੀ।
ਹੂੰ ਹੂੰ
ਤੋ ਇਹ ਚੀਜ਼ਾਂ ਨੇ, ਮਤਲਬ ਮੈਂ ਬਾਰ ਬਾਰ ਇੱਕ ਸਿੱਖੀ ਸਿਧਾਂਤ ਦੇ ਉੱਪਰ ਕੁਛ ਨਹੀਂ ਹੈਗਾ।
ਹੂੰ
ਉਸ ਸਿਧਾਂਤ ਨੂੰ ਅਸੀਂ ਘਰ ਘਰ ਔਰ ਉਸ ਸਿਧਾਂਤ ਨੂੰ ਪੂਰੀ ਦੁਨੀਆ ਦੇ ਵਿੱਚ ਉਸ ਫਲਸਫੇ, ਉਸ ਆਈਡੀਓਲੋਜੀ ਨੂੰ ਲੈ ਕੇ ਜਾਣਾ ਚਾਹੀਦਾ ਸਾਨੂੰ। ਉਹਦੇ 'ਚ ਅਸੀਂ ਟੂਗੈਦਰ ਯੂਨਾਈਟ ਹੋ ਕੇ ਵੱਡੇ ਹੋ ਸਕਦੇ ਹਾਂ, ਗਰੋ ਕਰ ਸਕਦੇ ਹਾਂ। ਪਰ ਜੇ ਅਸੀਂ ਮਤਲਬ ਇਕੱਲੇ ਵੰਡ ਅੱਡੋ ਪਾਟੀ ਵੰਡੇ ਰਵਾਂਗੇ, ਸਾਨੂੰ ਇਹ ਨਹੀਂ ਸਮਝ ਲੱਗ ਰਹੀ ਕਿ ਸਾਡਾ ਅਸਲੀ ਦੁਸ਼ਮਣ ਕੌਣ ਹੈ, ਹੈ ਨਾ।
ਹੂੰ ਜੀ।
ਅਤੇ ਜਿੰਨਾ ਦਾ ਦੁਸ਼ਮਣ ਦੀ ਆਇਡੈਂਟੀਟੀ ਨਾ ਹੋਵੇ ਤੇ ਤੁਸੀਂ ਲੜੋਗੇ ਕਿਹਦੇ ਨਾਲ, ਹੈ ਨਾ?
ਹੂੰ
ਲੜ ਤੇ ਸਕਦੇ ਨਹੀਂ ਤੁਸੀਂ, ਕਿ ਤੁਹਾਨੂੰ ਪਤਾ ਹੀ ਨਹੀਂ, ਅਨਆਇਡੈਂਟੀਫਾਈ ਇੱਕ ਦੁਸ਼ਮਣ ਆ।
ਜੀ। ਹੂੰ
ਔਰ ਸਭ ਤੋਂ ਪਹਿਲਾਂ ਤੇ ਉਹਦੀ ਪਹਿਚਾਣ ਕਰਨੀ ਪਊਗੀ ਕਿ ਯਾਰ ਇਹ ਹੋ ਕਿਉਂ ਰਿਹਾ, ਇਹ ਕੌਣ ਕਰਵਾ ਰਿਹਾ, ਬਿਹਾਈਂਡ ਇਹਦੇ ਕੀ ਹੈ, ਹੈ ਨਾ।
ਹੂੰ
ਉਸ ਚੀਜ਼ ਨੂੰ ਪੜਚੋਲਣ ਦੀ ਲੋੜ ਆ, ਲੱਭਣ ਦੀ ਲੋੜ ਆ।
ਹੂੰ
ਅਸੀਂ ਤਾਂ ਇੱਕ ਉਪਰਾਲਾ ਕੀਤਾ ਸਿੱਖੀ ਸਿਧਾਂਤ ਨੂੰ ਪ੍ਰਮੋਟ ਕਰਨ ਲਈ, ਉਸ ਸਿੱਖੀ ਫਲਸਫੇ ਨੂੰ ਪ੍ਰਮੋਟ ਕਰਨ ਲਈ, ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਦਾ, ਜਿਹੜਾ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ, ਔਰ ਜਿਹੜਾ ਮਤਲਬ ਇੱਕ ਡਿਗਨਿਟੀ ਦੀ ਗੱਲ ਕਰਦਾ ਕਿ ਹਿਊਮਨ ਡਿਗਨਿਟੀ ਦੀ ਗੱਲ ਕਰਦਾ, ਔਰਤ ਦੀ, ਵੂਮੈਨਸ ਦੀ ਇੰਪਾਵਰਮੈਂਟ ਦੀ ਗੱਲ ਕਰਦਾ।
ਹੂੰ
ਇੱਕੋ ਹੀ ਮੇਰੇ ਖਿਆਲ ਨਾਲ ਵਾਹਿਦ ਇੱਕ ਹੀ ਧਰਮ ਆ ਜਿਹੜਾ ਕਿ ਵੂਮਨ ਦੀ ਇੰਪਾਵਰਮੈਂਟ ਦੀ ਗੱਲ ਕਰਦਾ।
ਜੀ।
ਤੋ ਇਸ ਕਰਕੇ ਮਤਲਬ ਬਹੁਤ ਇੰਪੋਰਟੈਂਟ ਹੈ ਕਿ ਉਸ ਸਿਧਾਂਤ ਨੂੰ, ਮਤਲਬ ਮੇਰੀ ਡਿਊਟੀ ਤੇ ਹੈਗੀ ਆ, ਮੈਂ ਕਰ ਰਿਹਾ, ਹੈ ਨਾ, ਕਿਉਂਕਿ ਜੇ ਮੈਂ ਰਾਈਟ ਰੱਖਣ ਦੀ ਹਿੰਮਤ ਰੱਖਦਾ ਕਿ ਇਹ ਮੇਰਾ ਰਾਈਟ ਆ, ਤੇ ਡਿਊਟੀ ਵੀ ਕਿਤੇ ਨਾ ਕਿਤੇ ਨਿਭਾਉਣੀ ਪਊਗੀ।
ਹੂੰ ਹੂੰ
ਤੇ ਇਸ ਲਈ ਮਤਲਬ ਹਰ ਉਸ ਸਿੱਖ ਦਾ, ਹਰ ਉਸ ਇਨਸਾਨ ਦਾ ਜਿਹੜਾ ਗੁਰੂ ਨਾਨਕ ਨੂੰ ਪਿਆਰ ਕਰਦਾ, ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦਾ, ਉਹਨੂੰ ਇਹ ਸੁਨੇਹਾ, ਇਹ ਮੈਸੇਜ ਅੱਗੇ ਪਹੁੰਚਾਉਣਾ ਚਾਹੀਦਾ।
ਹੂੰ।
ਜੀ
ਜਿਵੇਂ ਤੁਸੀਂ ਹੁਣੇ ਗੱਲ ਕੀਤੀ ਕਿ ਆਪਣਾ ਜਿਹੜਾ ਧਰਮ ਆ, ਹਨਾ, ਕਿ ਉਹ ਇਕੁਐਲਿਟੀ ਦੀ ਗੱਲ ਕਰਦਾ ਹੈ।
ਜੀ ਜੀ
ਅਗਰ ਅਸੀਂ ਆਪਣੀ ਗੱਲ ਕਰੀਏ ਅੱਜ ਪੰਜਾਬ ਦੇ ਵਿੱਚ, ਅਗਰ ਅਸੀਂ ਬਾਹਰਲੇ ਮੁਲਕਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ, ਹਿਊਮਨਸ ਨੇ, ਜਿਹੜੇ ਕਿ ਸਿੱਖੀ ਧਰਮ ਨੂੰ ਅਪਣਾ ਰਹੇ ਨੇ, ਹਨਾ।
ਜੀ ਜੀ
ਤਾਂ ਅਸੀਂ ਅਕਸਰ ਕੀ ਕਰਦੇ ਹਾਂ ਕਿ ਅਸੀਂ ਉਹ ਚੀਜ਼ਾਂ ਨੂੰ ਨਹੀਂ ਉਹ ਦੇਖਦੇ, ਹਨਾ, ਕਿ ਕਿੰਨੇ ਇੱਦਾਂ ਦੇ, ਤੁਸੀਂ ਤਾਂ ਬਾਹਰ ਰਹਿੰਦੇ ਹੋ, ਜਿਵੇਂ ਬਹੁਤ ਸਾਰੇ ਫੋਰਨਰਸ ਤੁਹਾਨੂੰ ਇੱਦਾਂ ਦੇ ਮਿਲੇ ਹੋਣਗੇ ਜਿਨ੍ਹਾਂ ਨੇ ਸਿੱਖੀ ਸਰੂਪ ਰੱਖਿਆ ਹੋਇਆ ਪੂਰਾ ਪ੍ਰੋਪਰ ਸਿੱਖ ਜਿਹੜੇ ਨੇ, ਹਨਾ, ਸਿੱਖ ਧਰਮ ਨੂੰ ਅਪਣਾ ਚੁੱਕੇ ਨੇ।
ਜੀ ਜੀ ਜੀ
ਤੇ ਬਟ ਅਸੀਂ ਉਹ ਚੀਜ਼ਾਂ ਵੇਖਦੇ ਕਿ ਫਲਾਣੇ ਬੰਦੇ ਨੇ ਕਿ ਸਿੱਖੀ ਧਰਮ ਨੂੰ ਤਿਆਗ ਦਿੱਤਾ, ਫਲਾਣਾ ਐਂ ਕਰ ਰਿਹਾ, ਫਲਾਣਾ ਉਹ ਕਰ ਰਿਹਾ।
ਜੀ।
ਤਾਂ ਮਤਲਬ ਕਿ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਨੂੰ ਜਦੋਂ ਤੱਕ ਅਸੀਂ ਪੋਜ਼ੀਟਿਵ ਨਹੀਂ ਹੋਵਾਂਗੇ, ਅਸੀਂ ਸਾਹਮਣੇ ਵਾਲੇ ਨੂੰ ਪੋਜ਼ੀਟਿਵ ਨਹੀਂ ਰੱਖ ਸਕਦੇ।
ਸਾਨੂੰ ਦੇਖੋ ਮੇਨ ਨਾ ਮਤਲਬ ਫਿਰ ਮੈਂ ਬਾਰ-ਬਾਰ ਰਿਪੀਟ ਕਰਾਂ, ਸਿੱਖੀ ਸਿਧਾਂਤ ਉਹ ਪ੍ਰਿੰਸੀਪਲ ਹੈ ਨਾ, ਜਿੰਨਾ ਤੱਕ ਅਸੀਂ ਉਸ ਪ੍ਰਿੰਸੀਪਲ 'ਤੇ ਅਮਲ ਨਹੀਂ ਕਰਾਂਗੇ, ਠੀਕ ਹੈ, ਤੁਸ ਉਹ ਉਹਦੀ ਐਪਲੀਕੇਸ਼ਨ ਆਪਣੇ 'ਤੇ ਪਹਿਲਾਂ ਕਰਨੀ ਪਊਗੀ, ਉਹਨੂੰ ਸਮਝਣਾ ਪਊਗਾ, ਫਿਰ ਹੀ ਮੈਂ ਘਰ ਸਮਝਾ ਸਕਦਾ ਨਾ, ਫਿਰ ਹੀ ਮੈਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਮਤਲਬ ਬੇਬੇ ਬਾਪੂ ਨੂੰ ਦੱਸ ਸਕਦਾ ਜੇ ਉਹਨਾਂ ਨੂੰ ਨਹੀਂ ਸਮਝ।
ਹੂੰ ਹੂੰ ਜੀ। ਹੂੰ
ਪਰ ਜੇ ਮੈਨੂੰ ਹੀ ਨਹੀਂ ਪਤਾ, ਮੈਂ ਹੀ ਨਹੀਂ ਸਮਝਦਾਰ, ਮੈਨੂੰ ਉਸ ਫਲਸਫੇ ਦੀ ਨੌਲੇਜ ਹੀ ਨਹੀਂ ਹੈ, ਮੈਨੂੰ ਆਪਣੇ ਵਾਰੀਅਰਸ ਦਾ, ਆਪਣੇ ਯੋਧਿਆਂ ਦਾ ਪਤਾ ਹੀ ਨਹੀਂ ਹੈ ਕੁਛ, ਤੇ ਮੈਂ ਕਿਹਨੂੰ ਦੱਸਾਂਗਾ, ਹੈ ਨਾ, ਮੈਂ ਦੱਸ ਹੀ ਨਹੀਂ ਸਕਦਾ।
ਹੂੰ
ਫਸਟ ਤੇ ਮਤਲਬ ਕਹਿੰਦੇ ਨਾ ਅੱਜ ਕੱਲ੍ਹ ਬੜੀ ਚੀਜ਼ ਚੱਲਦੀ, law of attraction, law of attraction, ਕਿੰਨੀਆਂ ਵੀਡੀਓ ਮੋਟੀਵੇਸ਼ਨਲ ਵੇਖਦੇ, ਪਰ people they don't know how to apply that thing, ਹੈ ਨਾ।
ਹੂੰ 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 ਜੀ। ਹੂੰ
Law of attraction is there, ਪਰ ਉਹਦੀ ਐਪਲੀਕੇਸ਼ਨ is ਮਸਟ.
ਹੂੰ
ਜਿੰਨਾ ਤੱਕ ਉਹ ਨਹੀਂ ਆਉਂਦਾ, ਓਨਾ ਤੱਕ ਉਹਨੇ ਵਰਕ ਨਹੀਂ ਕਰਨਾ।
ਹੂੰ
Guru Granth Sahib is there for us, ਸਾਡੇ ਲਈ ਬਣਾਇਆ ਗਿਆ, ਪੂਰੀ ਸ੍ਰਿਸ਼ਟੀ ਲਈ ਬਣਾਇਆ ਗਿਆ, ਹੈ ਨਾ।
ਹੂੰ
ਪਰ ਉਹ ਜੋ ਦਿੱਤਾ ਹੋਇਆ ਸਿਧਾਂਤ ਹੈ, ਜਿੰਨਾ ਤੱਕ ਅਸੀਂ ਸਮਝ ਕੇ ਅੱਗੇ ਨਹੀਂ ਦਿੰਦੇ, ਮਤਲਬ ਪਲੇਨ ਟੈਕਸਟ, ਸਿੰਪਲ ਲੈਂਗੁਏਜ, ਆਮ ਇਨਸਾਨ ਨੂੰ, ਆਮ ਬੰਦੇ ਨੂੰ, ਜਿਹੜਾ ਉਹ ਕੋਈ ਪੜ੍ਹਿਆ ਲਿਖਿਆ ਵੀ ਨਹੀਂ ਆ, ਉਹਨੂੰ ਵੀ ਉਹ ਸਮਝ ਪਵੇ, ਮਤਲਬ ਕਈ ਵਾਰ ਜਜ਼ਬਾਤੀ ਹੋ ਕੇ ਕੋਈ ਚੀਜ਼ਾਂ ਕਰਦੇ ਆ, ਹਨਾ, ਤੇ ਉਹ ਜਿਹੜੀਆਂ ਚੀਜ਼ਾਂ ਤੋਂ ਮਤਲਬ ਥੋੜ੍ਹਾ ਜਿਹਾ ਪਰਾਂ ਹੋ ਕੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਕਿ ਯਾਰ ਗੁਰੂ ਸਾਹਿਬ ਦਾ ਸਿਧਾਂਤ ਹੀ ਜੇ ਦੱਸ ਦਈਏ ਨਾ, ਹੁਣ ਪੂਰਾ ਗੁਰੂ ਗ੍ਰੰਥ ਸਾਹਿਬ ਹਰ ਬੰਦਾ ਨਹੀਂ ਪੜ੍ਹ ਸਕਦਾ, ਹੈ ਨਾ, ਪਰ ਜਪਜੀ ਸਾਹਿਬ ਦੇ ਦੁਆਲੇ ਪੂਰਾ ਗੁਰੂ ਗ੍ਰੰਥ ਸਾਹਿਬ ਪਰਿਕਰਮਾ ਕਰ ਰਿਹਾ, ਹੈ ਨਾ, ਦੱਸ ਰਿਹਾ ਪੂਰੀ ਗੁਰਬਾਣੀ ਵਿਆਖਿਆ ਵਾ ਜਪਜੀ ਸਾਹਿਬ ਦੀ।
ਹੂੰ ਹੂੰ ਹੂੰ
ਤੇ ਉਸ ਚੀਜ਼ ਨੂੰ ਮਤਲਬ ਮੱਦੇ ਨਜ਼ਰ ਰੱਖ ਕੇ ਅਸੀਂ ਮਤਲਬ ਉਹੀ ਥੋੜ੍ਹਾ ਥੋੜ੍ਹਾ ਦੱਸਣਾ ਸ਼ੁਰੂ ਕਰ ਦਈਏ, ਅਸੀਂ ਆਪਣੇ ਯੋਧਿਆਂ ਨੂੰ ਦੱਸਣਾ ਸ਼ੁਰੂ ਕਰ ਦਈਏ ਕਿ ਉਹ ਕੌਣ ਸਨ, ਕਿੱਥੋਂ ਆਏ, ਕਿੱਦਾਂ ਹੋਏ, ਕੀ ਕੀ ਕੀਤਾ ਉਹਨਾਂ ਦੇ ਉਹਨਾਂ ਦੀਆਂ, ਹੈ ਨਾ। ਤੇ ਮੇਰੇ ਖਿਆਲ ਨਾਲ ਸਾਡੇ ਆਉਣ ਵਾਲੀਆਂ ਜਨਰੇਸ਼ਨਸ ਨੂੰ ਇੱਕ ਬਹੁਤ ਵੱਡਾ ਮੈਸੇਜ ਜਾਊਗਾ ਔਰ ਜ਼ਰੂਰੀ ਉਹ ਮਤਲਬ ਉਸ ਸਿਧਾਂਤ ਨੂੰ ਲੈ ਕੇ ਤੁਰਨਗੇ ਔਰ ਅੱਗੇ ਲੈ ਕੇ ਜਾਣਗੇ।
ਜੀ ਜੀ।
ਜੀ
ਜਿਵੇਂ ਤੁਸੀਂ ਕਿ ਹੁਣੇ ਗੱਲ ਕੀਤੀ ਸਿਧਾਂਤ ਦੀ, ਆਪਣੇ ਬਹੁਤ ਸਾਰੇ ਲੋਕ, ਜਿਵੇਂ ਤੁਸੀਂ ਵੀ ਹੁਣ ਸਮਾਜ ਦੇ ਵਿੱਚ ਵਿਚਰਦੇ ਹੋ, ਹਨਾ, ਤਾਂ ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਨੇ ਜਿਹੜੇ ਕਿ ਕਹਿ ਲਓ ਕਿ ਦਿਖਾਵੇ ਦੇ ਹੈ, ਕਹਿਣ ਨੂੰ ਅਸੀਂ ਕਹਿ ਦਿੰਦੇ ਹਾਂ, ਜਿਵੇਂ ਤੁਸੀਂ ਫਿਲਮ ਦੇ ਵਿੱਚ ਡੇਰਾਵਾਦ ਦੀ ਵੀ ਗੱਲ ਕੀਤੀ ਹੈ ਕਿ ਉਹ ਕਹਿੰਦੇ ਤਾਂ ਹੈ ਕਿ ਅਸੀਂ ਪ੍ਰਭੂ ਦੇ ਵਿੱਚ ਮੰਨਦੇ ਹਾਂ, ਉਸ ਅਕਾਲ ਪੁਰਖ ਨੂੰ ਮੰਨਦੇ ਹਾਂ, ਪਰ ਆਪ ਉਹ ਉਹਨਾਂ ਦਾ ਰਵੱਈਆ ਆਪਣਿਆਂ ਦੇ ਨਾਲ ਵੀ ਭਾਵੇਂ ਕਿਸੇ ਦੇ ਨਾਲ ਵੀ ਹੈ, ਉਹ ਸਹੀ ਨਹੀਂ ਹੁੰਦਾ।
ਜੀ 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 ਜੀ
ਉਹਨਾਂ ਦੇ ਵਰਡਸ ਕਈ ਵਾਰੀ ਬਹੁਤ ਜ਼ਿਆਦਾ ਹਰਟ ਕਰ ਜਾਂਦੇ ਆ ਸਾਹਮਣੇ ਵਾਲਿਆਂ ਨੂੰ, ਹਨਾ।
ਜੀ ਜੀ
ਤਾਂ ਮਤਲਬ ਉਹ ਕਿਸ ਤਰ੍ਹਾਂ ਦਾ ਫਿਰ ਤੁਸੀਂ ਕਹਿ ਦਿੰਦੇ ਹੋ ਕਿ ਹਾਂ ਅਸੀਂ ਪਰਮਾਤਮਾ ਦੇ ਨਾਲ ਕਨੈਕਟ ਆ, ਪਰ ਕਿਤੇ ਨਾ ਕਿਤੇ ਉਹ ਕਨੈਕਟ ਨਹੀਂ ਹੁੰਦੇ, ਸਿਰਫ ਇੱਕ ਦਿਖਾਵਾ ਆ, ਮਖੌਟਾ ਆ। ਤਾਂ ਮਤਲਬ ਉਹ ਜਿਹੜੇ ਲੋਕ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਕ੍ਰਾਸ ਕਾਊਂਟਰ ਕੁਐਸਚਨ ਕਰ ਰਿਹਾ, ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਰੁਪਈਏ ਦੀ ਕੋਈ ਜਾਤ ਹੈ?
ਜੀ ਜੀ। ਹੂੰ ਨਹੀਂ।
ਫਿਰ ਬ੍ਰਾਹਮਣ ਵੀ ਉਹਨੂੰ ਲੈਂਦਾ, ਪੰਡਤ ਵੀ ਉਹਨੂੰ ਲੈਂਦਾ, ਜਿਹੜੇ ਆਪਣੀ ਆਪ ਨੂੰ ਉੱਚੀ ਜਾਤ ਸਮਝਦੇ ਉਹ ਵੀ ਲੈਂਦੇ, ਠੀਕ ਹੈ।
ਹੂੰ ਹੂੰ ਹੂੰ
ਇਹਦਾ ਮਤਲਬ ਰੁਪਈਏ ਦੀ ਕੋਈ ਜਾਤ ਨਹੀਂ, ਪੈਸੇ ਦੀ ਕੋਈ ਜਾਤ ਨਹੀਂ, ਹੈ ਨਾ।
ਹੂੰ ਹੂੰ
ਮਤਲਬ ਉਸ ਚੀਜ਼ ਨੂੰ ਅੰਡਰਸਟੈਂਡ ਕਰਨਾ ਪਊਗਾ ਕਿ ਜਿਹੜੇ ਉਹ ਡੇਰਾਵਾਦੀ ਜਾਂ ਜਿਹੜੇ ਉਹ ਮਤਲਬ ਲੋਕ ਜਿਨ੍ਹਾਂ ਨੇ ਇੱਕ ਸਿਰਫ ਮੁਖੌਟਾ ਧਾਰਨ ਕੀਤਾ ਉਸ ਰੱਬ ਦਾ ਜਾਂ ਕਿਸੇ ਧਰਮ ਦਾ, ਠੀਕ ਹੈ ਜੀ, ਉਹ ਧਰਮ ਨੂੰ ਬਦਨਾਮ ਕਰ ਰਹੇ ਆ, ਉਸ ਧਰਮ ਨੂੰ।
ਹੂੰ ਹੂੰ ਹੂੰ
ਇਹ ਤੇ ਜੇ ਉਹ ਮਤਲਬ ਹਿੰਦੂਇਜ਼ਮ ਦਾ ਮੁਖੌਟਾ ਪਾਉਂਦੇ ਆ ਜਾਂ ਉਹਦਾ ਮਤਲਬ ਲਿਬਾਸ ਪਾ ਕੇ ਜਾਂ ਸਿੱਖਇਜ਼ਮ ਦਾ, ਉਹ ਤੇ ਸਾਡੀਆਂ ਔਰਗੇਨਾਈਜੇਸ਼ਨ ਨੂੰ ਹੀ ਉਹਨਾਂ ਨੂੰ ਕਰਨਾ ਚਾਹੀਦਾ, ਘੇਰਨਾ ਚਾਹੀਦਾ, ਤਾਂ ਕਿ ਭੋਲੇ ਭਾਲੇ ਲੋਕ ਐਕਸਪਲਾਈਟ ਨਾ ਹੋਣ, ਠੀਕ ਹੈ ਜੀ, ਉਹਨਾਂ ਦੇ ਉੱਪਰ ਮਤਲਬ ਅੱਤਿਆਚਾਰ ਨਾ ਹੋਵੇ ਇਸ ਚੀਜ਼ ਨੂੰ ਲੈ ਕੇ।
ਹੂੰ ਹੂੰ ਹੂੰ
ਇੰਸਟੈਂਟ ਰਿਲੀਫ ਚਾਹੁੰਦੇ ਲੋਕ ਤੇ ਤਦ ਇੱਧਰ ਉੱਧਰ ਭੱਜਦੇ ਆ।
ਹੂੰ
ਮੈਂ ਦੂਜਿਆਂ ਦੀ ਗੱਲ ਨਹੀਂ ਕਰੂੰਗਾ, ਮੈਂ ਤੇ ਆਪਣੇ ਘਰ ਦੀ ਗੱਲ ਕਰਾਂਗਾ ਨਾ ਸਭ ਤੋਂ ਪਹਿਲਾਂ, ਕਿ ਮਤਲਬ ਜੇ ਮੈਂ ਆਪਣਾ ਘਰ ਹੀ ਸਹੀ ਕਰ ਲਾਂਗਾ ਤੇ ਕੋਈ ਕਿਤੇ ਵੀ ਨਹੀਂ ਜਾ ਸਕਦਾ, ਠੀਕ ਹੈ।
ਹੂੰ ਜੀ। ਹੂੰ ਹਾਂ।
ਗੁਰੂ ਸਾਹਿਬਾਨ ਨੂੰ ਚੇਂਜ ਕਰਕੇ ਦੇਖ ਲਿਆ, ਔਰੰਗਾ ਕਿੰਨੇ ਤਸੀਹੇ ਦਿੱਤੇ ਗੁਰੂ ਸਾਹਿਬ ਨੇ, ਸੈਕੂਲਰਿਜ਼ਮ ਦੀ ਗੱਲ ਕੀਤੀ, ਧਰਮ ਨਿਰਪੱਖਤਾ ਦੀ ਗੱਲ ਕੀਤੀ, ਉਹ ਇੱਕ ਬੜਾ ਵੱਡਾ ਨਾਅਰਾ ਸੀ ਪੂਰੀ ਦੁਨੀਆ ਦੇ ਵਿੱਚ ਸੈਕੂਲਰਿਜ਼ਮ ਦੀ ਗੱਲ ਦਾ।
ਹੂੰ ਹੂੰ
ਉਹ ਕਿਤੇ ਨਾ ਕਿਤੇ ਉਹ ਸਿਧਾਂਤ ਪੂਰੀ ਦੁਨੀਆ 'ਚ ਜਾਣਾ ਚਾਹੀਦਾ ਕਿ ਸਾਡੇ ਗੁਰੂ ਸਾਹਿਬਾਨ ਮਤਲਬ ਨੇ ਕੁਰਬਾਨੀ ਦਿੱਤੀ ਔਰ ਆਪਣੇ ਲਈ ਨਹੀਂ ਦਿੱਤੀ, ਇਨਜਸਟਿਸ ਦੇ ਮਤਲਬ ਖਿਲਾਫ ਉਹ ਖੜੇ ਹੋਏ ਔਰ ਕੁਰਬਾਨ ਹੋ ਗਏ।
ਹੂੰ ਜੀ
ਉਹ ਬਹੁਤ ਵੱਡਾ ਮੈਸੇਜ ਹੈ ਗੁਰੂ ਸਾਹਿਬ ਦੇ ਨਾਲ। ਮਤਲਬ ਸਾਡੇ ਮਤਲਬ ਸਿੱਖ ਵੀ ਮਤਲਬ ਸ਼ਹੀਦ ਹੋਏ ਹੈ ਨਾ, ਉਹਨਾਂ ਨੂੰ ਆਪਣਾ ਦੇਗਾਂ 'ਚ ਉਬਾਲਿਆ ਗਿਆ, ਆਰਿਆਂ ਨਾਲ ਚਿਰਾਇਆ ਗਿਆ ਹੈ ਨਾ, ਚੀਰਿਆ ਗਿਆ, ਰੂੰ ਦੇ ਨਾਲ ਅੱਗ ਲਾ ਦਿੱਤੀ ਗਈ।
ਹਾਂਜੀ ਹੂੰ
ਅਤੇ ਉਹ ਕਿਤੇ ਨਾ ਕਿਤੇ ਉਹ ਕੁਰਬਾਨੀਆਂ ਮਤਲਬ ਜ਼ਾਇਆ ਨਹੀਂ ਜਾਣੀਆਂ ਚਾਹੀਦੀਆਂ। ਉਹ ਫਲਸ ਫਲਸਫਾ ਜਿਹੜਾ ਨਾ, ਉਹ ਆਈਡੀਓਲੋਜੀ ਉਹ ਪੂਰੀ ਦੁਨੀਆ 'ਚ ਜਾਣੀ ਚਾਹੀਦੀ ਹੈ।
ਤੁਸੀਂ ਕੀ ਸਮਝਦੇ ਹੋ ਕਿ ਜਦੋਂ ਡਿਵੋਸ਼ਨਲੀ ਬੰਦਾ ਕਿਸੇ ਮਤਲਬ ਡਿਵੋਸ਼ਨਲੀ ਅਸੀਂ ਜਦੋਂ ਕਨੈਕਟ ਹੁੰਦੇ ਹਾਂ ਤਾਂ ਸਭ ਤੋਂ ਪਹਿਲੀ ਪਰਸਨੈਲਿਟੀ ਦੇ ਵਿੱਚ ਜਿਹੜੀ ਇੱਕ ਕਹਿ ਲਓ ਕਿ ਪੋਜ਼ੀਟਿਵਿਟੀ ਆਉਂਦੀ ਹੈ ਜਾਂ ਚੇਂਜ ਆਉਂਦਾ, ਉਹ ਕੀ ਹੁੰਦਾ?
ਡਿਵੋਸ਼ਨ ਲਈ ਵੇਖੋ, ਸਭ ਤੋਂ ਪਹਿਲਾਂ ਤਾਂ ਸਹਿਜ ਆਉਂਦਾ, ਬੰਦੇ ਦਾ ਆਪਣਾ ਡਿਮੀਨਰ ਚੇਂਜ ਹੋ ਜਾਂਦਾ, ਬੰਦਾ ਆਰਾਮ ਨਾਲ ਗੱਲ ਕਰਦਾ, ਉਹ 'ਚ ਕਾਹਲਾਪਨ ਖਤਮ ਹੋ ਜਾਂਦਾ।
ਹੂੰ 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 ਹੂੰ
ਕਹਿੰਦੇ ਕਾਹਲੀ ਅੱਗੇ ਟੋਏ ਹੈ ਨਾ, ਅਤੇ ਉਹ ਕਾਹਲਾਪਨ ਖਤਮ ਹੋ ਜਾਂਦਾ, ਇੱਕ ਕੁਦਰਤ ਦੀ ਸਪੀਡ ਕਹਿ ਲਓ ਜਾਂ ਪੇਸ ਕਹਿ ਲਓ, ਉਹਦੇ 'ਚ ਆ ਜਾਂਦੀ ਹੈ।
ਹੂੰ
ਉਹ ਚੀਜ਼ਾਂ ਨੂੰ ਮਤਲਬ ਫਾਸਟ ਫਾਸਟ ਨਹੀਂ ਕਰਨਾ ਚਾਹੁੰਦਾ, ਉਹ ਕਹਿੰਦਾ ਕਿ ਨਹੀਂ, ਪੇਸ 'ਤੇ ਹੋਣਗੀਆਂ ਔਰ ਹੁੰਦੀਆਂ ਨੇ।
ਹੂੰ ਹੂੰ
ਦੇਖੋ, ਤੁਸੀਂ ਇੱਕ ਕੰਪਿਊਟਰ ਲੈਪਟਾਪ ਨੂੰ ਓਪਨ ਕਰਦੇ ਜੇ ਹੈ ਨਾ, ਉਹਨੂੰ ਵੀ ਬਰੀਥ ਲੈਣ ਲਈ ਟਾਈਮ ਚਾਹੀਦਾ, ਉਹਨੂੰ ਓਪਨ ਹੋਣ ਲਈ ਟਾਈਮ ਚਾਹੀਦਾ, ਹਰ ਚੀਜ਼ ਦਾ ਇੱਕ ਟਾਈਮ ਹੈ।
ਹੂੰ ਹੂੰ
ਅਤੇ ਕਈ ਵਾਰ ਅਸੀਂ ਜਦੋਂ ਗੁਰਬਾਣੀ ਪੜ੍ਹਨ ਦੇ ਨਾਲ ਬੰਦਾ ਸਹਿਜ ਦੀ ਅਵਸਥਾ 'ਚ ਜਾਂਦਾ, ਉਹਨੂੰ ਪੇਸ਼ੈਂਸ ਉਹਦੇ 'ਚ ਇੱਕ ਆਉਂਦਾ ਹੈ ਨਾ, ਉਹ ਮਾਦਾ ਆਉਂਦਾ, ਜਿਹੜਾ ਕਿ ਸਾਡੇ ਤੁਸੀਂ ਜਦੋਂ ਕੁਰਬਾਨੀਆਂ ਹੁੰਦੀਆਂ ਜਾਂ ਦਿੱਤੀਆਂ ਗਈਆਂ, ਉਹ ਚੀਜ਼ਾਂ ਆਪਾਂ ਦੇਖ ਸਕਦੇ ਹਾਂ ਹੈ ਨਾ, ਪੜ੍ਹ ਸਕਦੇ ਹਾਂ ਸਾਡੇ ਇਤਿਹਾਸ ਦੇ ਵਿੱਚੋਂ ਕਿ ਕਿਸ ਤਰ੍ਹਾਂ ਉਹਨਾਂ ਸਹਿਜ ਸੰਤੋਖ ਵਾਲੇ ਸਨ।
ਹੂੰ
ਉਹ ਕਿੱਥੋਂ ਮਿਲਿਆ ਉਹਨਾਂ ਨੂੰ?
ਹੂੰ
ਕਿਉਂਕਿ ਉਹ ਉਸ ਗੁਰਬਾਣੀ ਨਾਲ, ਉਸ ਇਲਾਹੀ ਜਿਹੜੀ ਧੁਰ ਕੀ ਬਾਣੀ ਆਈ ਜਿਨ ਸਗਲੇ ਚਿੰਤ ਮਿਟਾਈ ਹੈ ਨਾ, ਉਹਦੇ ਨਾਲ ਉਹਦੇ ਨਾਲ ਜੁੜੇ ਹੋਏ ਸੀ।
ਹੂੰ
ਅਤੇ ਜਿਹਨੂੰ ਤੁਸੀਂ ਯਾਦ ਕਰਦੇ ਹੋ, ਜਿਹਦੇ ਨਾਲ ਤੁਸੀਂ ਰੋਜ਼ ਜੁੜ ਜੁੜਨ ਦੀ ਕੋਸ਼ਿਸ਼ ਕਰਦੇ ਹੋ, ਅਤੇ ਉਹਦੇ ਫਿਰ ਗੁਣ ਤਾਂ ਆਉਂਦੇ ਹੀ ਆ, ਉਹ ਨੈਚੁਰਲ ਆ, ਉਹ ਆਉਣੇ ਹੀ ਆ।
ਹੂੰ ਹੂੰ ਜੀ। ਅੱਛਾ, ਜੇ ਹੁਣ ਅਸੀਂ ਫਿਲਮ ਦੀ ਗੱਲ ਕਰੀਏ, ਤੁਹਾਡੀ ਫਿਲਮ ਦੇ ਵਿੱਚ ਅਸੀਂ ਸਾਰੇ ਨਵੇਂ ਚਿਹਰੇ ਦੇਖ ਰਹੇ ਹਾਂ ਆਲਮੋਸਟ, ਹੈ ਨਾ?
ਜੀ।
ਤੇ ਇਹਦਾ ਕੀ ਕਾਰਨ ਸੀਗਾ ਕਿ ਤੁਸੀਂ ਕੋਈ ਫੇਮਸ ਚਿਹਰਾ ਨਹੀਂ ਰੱਖਿਆ? ਕਮਰਸ਼ੀਅਲੀ ਅਗਰ ਅਸੀਂ ਵੇਖੀਏ ਤਾਂ ਹਮੇਸ਼ਾ ਪ੍ਰੋਡਿਊਸਰਸ ਨੂੰ ਇਹ ਹੁੰਦਾ ਕਿ ਆਡੀਅੰਸ ਜਿਹੜੀ ਹੈ ਉਹ ਅਸੀਂ ਲੈ ਕੇ ਆਣੀ ਹੈ, ਬਾਅਦ ਦੀ ਬਾਅਦ ਤੇ ਵੇਖਾਂਗੇ ਵੀ ਇਹਦੇ ਕਰਕੇ ਆਡੀਅੰਸ ਆਏਗੀ, ਇਸ ਚਿਹਰੇ ਨੂੰ ਵੇਖਣ ਲਈ ਆਡੀਅੰਸ ਆਏਗੀ। ਤਾਂ ਤੁਹਾਡੇ ਮਾਈਂਡ 'ਚ ਇਸ ਤਰ੍ਹਾਂ ਦਾ ਕੁਝ ਨਹੀਂ ਸੀਗਾ?
ਨਹੀਂ, ਮੈਂ ਇਸ ਚੀਜ਼ ਬਾਰੇ ਨਹੀਂ ਜ਼ਿਆਦਾ, ਮੈਂ ਕਿਉਂਕਿ ਮੇਰਾ ਮੇਰਾ ਵਿਚਾਰ, ਮੇਰਾ ਸੋਚਣਾ, ਮੇਰਾ ਓਪੀਨੀਅਨ ਇਹ ਹੈ ਕਿ ਮੇਰਾ ਮਤਲਬ ਕੰਟੈਂਟ ਹੀ ਹੀਰੋ ਆ, ਔਰ ਕੰਟੈਂਟ ਹੀਰੋ ਦੇ ਨਾਲ ਨਾਲ ਮੈਂ ਮਤਲਬ ਨਿਊ ਟੈਲੈਂਟ ਨੂੰ ਮਤਲਬ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ ਹੂੰ
ਹਾਂ, ਜਿਹਦੇ ਵਿੱਚ ਵੈਸੇ ਮਤਲਬ ਸਾਰੇ ਹੀ ਨਵੇਂ ਚਿਹਰੇ ਨਹੀਂ ਹੈ, ਜਿਹਦੇ ਵਿੱਚੋਂ ਹਾਂਜੀ ਕੁਛ ਕੁ ਹੈ ਨੇ।
ਹੂੰ ਨਹੀਂ, ਕੁਛ ਕੁ ਹੈ ਜੀ। ਹਾਂਜੀ
ਹਾਂਜੀ, ਆਪਣੇ ਰਾਣਾ ਜੰਗ ਬਹਾਦਰ ਜੀ ਨੇ ਤਾਂ ਮੇਰੇ ਖਿਆਲ ਨਾਲ ਪਤਾ ਨਹੀਂ ਸੌਵਾਂ ਦੇ ਵਿੱਚ ਮੂਵੀ ਮੂਵੀਜ਼ ਕੀਤੀਆਂ ਹੋਣੀਆਂ, ਵੈਰੀ ਨੋਨ ਚਿਹਰਾ।
ਜੀ ਬਿਲਕੁਲ।
ਪੂਨਮ ਸੂਦ ਨੇ ਵੀ ਮੂਵੀਜ਼ ਕੀਤੀਆਂ, ਵੀਡੀਓਜ਼ ਕੀਤੇ ਨੇ, ਹੈ ਨਾ।
ਹਾਂਜੀ।
ਉਹਦੇ ਤੋਂ ਇਲਾਵਾ ਆਪਣੇ ਨੀਟੂ ਪੰਧੇਰ ਨੇ, ਕਾਫੀ ਚਿਹਰੇ ਨੇ ਜਿਨ੍ਹਾਂ ਨੇ ਕੰਮ ਕੀਤਾ।
ਹੂੰ
ਕਟਰੀਨਾ ਬ੍ਰੈਚਰ ਨੇ, she is a Netflix star ਹੈ, ਉਹਨੇ ਵਾਈਕਿੰਗ ਵਾਲਾ ਹਾਲਾ ਵੈਬ ਸੀਰੀਜ਼ 'ਚ ਕੰਮ ਕੀਤਾ, ਹੋਰ ਵੀ ਕੰਮ ਕਰ ਰਹੇ।
ਹੂੰ ਹਾਂਜੀ ਹਾਂਜੀ।
ਤੋ ਇਸ ਤਰ੍ਹਾਂ ਮਤਲਬ ਨਿਊ ਟੈਲੈਂਟ ਨੂੰ ਇੱਕ ਚਾਂਸ ਮਿਲਿਆ। ਇੱਕ ਮਤਲਬ ਮੈਂ ਤਾਂ ਇਹੀ ਸਮਝਦਾ ਕਿ ਮੇਰਾ ਕੰਟੈਂਟ ਹੀ ਜਿਹੜਾ ਉਹ ਮਤਲਬ ਹੀਰੋ ਹੈ।
ਹੂੰ ਤਾਂ ਇਹ ਕਹਾਣੀ ਕਦੋਂ ਤੁਸੀਂ ਲਿਖੀ, ਕਿੱਦਾਂ ਸੋਚੀ ਕਿ ਹਾਂ ਇਹਦੇ ਤੇ ਮੈਂ ਫਿਲਮ ਕਰਨੀ ਆ ਤਾਂ ਮੈਂ ਇਹ ਕਹਾਣੀ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ?
ਆਹ ਇਹ ਜਪਜੀ ਸਾਹਿਬ ਦਾ ਪ੍ਰਤਾਪ ਆ, ਜਦੋਂ ਉਹਨੂੰ ਕਰੀਦਾ, ਫਿਰ ਆਪਣੇ ਸਰਚ ਕੀਤੀ ਚੀਜ਼ਾਂ ਦੇ ਉੱਪਰ, ਆਪਣੇ ਯੋਧਿਆਂ ਬਾਰੇ ਪਤਾ ਲੱਗਾ।
ਅੱਛਾ ਜੀ। ਹੂੰ ਹੂੰ ਹੂੰ
ਕਈ ਵਾਰ ਅਸੀਂ ਨਾਮ ਦੇ ਸਿੱਖ ਹੁੰਦੇ, ਡੀਪਲੀ ਸੋਚਦੇ ਨਹੀਂ, ਪੜ੍ਹਦੇ ਨਹੀਂ, ਹੈ ਨਾ।
ਹਾਂਜੀ। ਹੂੰ
ਉਹ ਚੀਜ਼ਾਂ ਚੇਂਜ ਹੋਈਆਂ, ਕੁਝ ਦੇਖਿਆ ਕੈਨੇਡਾ 'ਚ ਘਟਨਾਵਾਂ ਹੋਈਆਂ, ਕੁਝ ਇਵੈਂਟਸ ਹੋਏ, ਉਹਦੇ ਨਾਲ ਫਿਰ ਬਣਦੇ ਬਣਦੇ ਕੈਨਵਸ ਤਿਆਰ ਹੋਇਆ ਕਿ ਕਿਉਂ ਨਾ ਇੱਧਰ ਦਾ ਰੇਸਿਜ਼ਮ ਤੇ ਉੱਧਰ ਦਾ ਕਾਸਟਿਜ਼ਮ, ਜਿਹੜਾ ਕਿ ਸਿੱਖੀ 'ਚ ਬਿਲਕੁਲ ਨਹੀਂ ਹੈ, ਹੈ ਹੀ ਨਹੀਂ।
ਹੂੰ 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 ਬਿਲਕੁਲ।
ਗੁਰੂ ਸਾਹਿਬਾਨਾਂ ਨੇ ਮਤਲਬ ਉਹਨੂੰ ਖਤਮ ਹੀ ਕਰਤਾ ਸੀ, ਅਬੋਲਿਸ਼ ਹੀ ਕਰਤਾ ਸੀ, ਹੈ ਨਾ। ਤੇ ਉਹ ਅਬੋਲਿਸ਼ ਕੀਤਾ ਹੋਈ ਚੀਜ਼ ਨੂੰ ਆਪਾਂ ਫੇਰ ਮੁੜ ਤੋਂ ਮਤਲਬ ਉਹ ਲਿਆਂਦਾ, ਕਿੱਦਾਂ ਆਇਆ, ਕੀ ਹੋਇਆ, ਉਹ ਸਭ ਨੂੰ ਹੀ ਪਤਾ ਹੈ ਨਾ।
ਹੂੰ ਜੀ।
ਤੇ ਇੱਦਾਂ ਸਿਲਸਿਲਾ ਬਣਦਾ ਗਿਆ, ਸਟੋਰੀ ਬਣੀ, ਸਕ੍ਰਿਪਟ ਬਣੀ, ਆਪਣਾ ਹਰ ਬੰਦੇ ਦਾ ਯੋਗਦਾਨ ਹੈ। ਮਤਲਬ ਉਹ ਕਹਿੰਦੇ ਨੇ ਨਾ, one man show, it's not a one man show, it's a team work, ਹੈ ਨਾ, but show must go on ਜੀ।
ਹੂੰ ਜੀ।
ਮਤਲਬ ਟੀਮ ਨੇ ਸਾਰਾ ਕੁਛ ਕੀਤਾ ਨਾ, ਉਹਦੇ 'ਚ ਨਾਲ ਸਕ੍ਰਿਪਟ ਰਾਈਟਰ ਸਾਰੇ ਬੈਠੇ, ਇੱਕ ਵਿਜ਼ਨ ਕਲੀਅਰ ਕੀਤਾ ਗਿਆ ਤੇ ਮੂਵੀ ਬਣ ਗਈ
ਹੂੰ ਜੀ, ਕਿਆ ਬਾਤ ਹੈ। ਅੱਛਾ, ਅਸੀਂ ਨਾ ਪਹਿਲਾਂ ਇਹ ਚੀਜ਼ਾਂ ਵੇਖਦੇ ਹੁੰਦੇ ਸੀਗੇ ਕਿ ਪਹਿਲਾਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਆਪਣੇ ਜਿਹੜੇ ਬਾਹਰ ਗਏ ਹੁੰਦੇ ਸੀਗੇ ਉਹ ਦੱਸਦੇ ਸੀਗੇ, ਬਟ ਟਾਈਮ ਦੇ ਨਾਲ ਨਾਲ ਕਿਤੇ ਨਾ ਕਿਤੇ ਇਹ ਚੀਜ਼ਾਂ ਫੇਡ ਹੋਣੀਆਂ ਸ਼ੁਰੂ ਹੋ ਗਈਆਂ ਕਿ ਪਹਿਲਾਂ ਰੇਸਿਜ਼ਮ ਹੁੰਦਾ ਸੀਗਾ ਵਿਦੇਸ਼ਾਂ ਦੇ ਵਿੱਚ, ਬਟ ਹੁਣ ਨਹੀਂ ਹੈ।
ਜੀ।
ਹੁਣ ਵੀ ਰੇਸਿਜ਼ਮ ਹੈ? ਜੇ ਹੈ ਤਾਂ ਕਿਸ ਤਰ੍ਹਾਂ ਦਾ?
ਹੁਣ ਰੀਸੈਂਟਲੀ ਤਾਂ ਤੁਹਾਡੇ ਸਾਹਮਣੇ ਘਟਨਾ ਹੋਈ ਹੈ, ਬਲੈਕ ਲਾਈਫ ਮੈਟਰਸ, ਹਨਾ।
ਹਾਂਜੀ। ਹੂੰ ਹਾਂਜੀ ਹਾਂਜੀ ਹਾਂਜੀ।
ਇਹਦਾ ਮਤਲਬ ਕਿਤੇ ਨਾ ਕਿਤੇ ਕੁਛ ਨਾ ਕੁਛ ਹੈਗਾ ਵਾ, ਡਾਇਰੈਕਟਲੀ ਕਹਿ ਲਓ, ਇਨਡਾਇਰੈਕਟਲੀ ਕਹਿ ਲਓ, ਹੈਗੀ ਉਹ ਚੀਜ਼, ਹੈ ਨਾ।
ਹੂੰ ਹੂੰ
ਬਸ ਉਹੀ ਦੱਸਣਾ ਚਾਹਿਆ ਕਿ ਹਾਂ ਬਿਲਕੁਲ ਹੈਗੀ ਇਹ ਚੀਜ਼
ਹੈ ਤਾਂ ਮਤਲਬ ਸਾਨੂੰ ਉਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ।
ਜੀ।
ਅੱਛਾ, ਇੱਕ ਨਾ ਮੈਨੂੰ ਇਹ ਯਾਦ ਆ ਗਈ ਘਟਨਾ, ਨਿਊਜ਼ ਸੀਗੀ, ਮੇਬੀ ਤੁਸੀਂ ਵੀ ਵੇਖੀ ਹੋਵੇ, ਕਿ ਜਦੋਂ ਅਸੀਂ ਰੱਬ ਤੇ ਬਲੀਵ ਕਰਦੇ ਹਾਂ ਤਾਂ ਇਹ ਮੈਂ ਸ਼ੇਅਰ ਕਰਨਾ ਚਾਹਾਂਗੀ ਤੁਹਾਡੇ ਨਾਲ ਕਿ ਇੱਕ ਲੇਡੀ ਸੀਗੀ, ਆਪਣੇ ਪੰਜਾਬ ਤੋਂ ਹੀ ਸੀਗੇ ਉਹ, ਤੇ ਮਤਲਬ ਕਿ ਉਹ ਕਹਿੰਦੇ ਮੈਂ ਆਉਂਦੇ ਜਾਂਦੇ ਨਾ ਵਾਹਿਗੁਰੂ ਦਾ ਸਿਮਰਨ ਜਾਂ ਪਾਠ ਕਰਦੀ ਰਹਿੰਦੀ ਹੁੰਦੀ ਸੀਗੀ।
ਜੀ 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 ਬਿਲਕੁਲ ਬਿਲਕੁਲ ਜੀ ਜੀ ਜੀ
ਤਾਂ ਉਹਨਾਂ ਦੇ ਸਟੋਰ ਤੇ ਕਿਸੇ ਨੇ ਨਾ ਮਤਲਬ ਚੋਰੀ ਕਰਨ ਲਈ ਆਏ, ਉਹ ਉਹਨਾਂ ਨੂੰ ਵੇਖਿਆ, ਬਟ ਉਹ ਚੋਰੀ ਕਰੇ ਬਿਨਾਂ ਡਰ ਕੇ ਵਾਪਸ ਚਲੇ ਗਏ।
ਜੀ
ਤੇ ਜਦੋਂ ਉਹ ਲੇਡੀ ਦਾ ਬਿਆਨ ਲਿਖਿਆ ਗਿਆ ਤਾਂ ਉਹਦੇ ਵਿੱਚ ਇਹ ਸੀਗਾ ਕਿ ਮਤਲਬ ਮੈਨੂੰ ਨਹੀਂ ਪਤਾ, ਉਹ ਕਹਿੰਦੀ ਕੀ ਹੋਇਆ। ਤੇ ਜਦੋਂ ਉਹ ਚੋਰਾਂ ਦਾ ਬਿਆਨ ਲਿੱਤਾ ਗਿਆ ਤਾਂ ਉਹ ਕਹਿੰਦੇ ਕਿ ਸਾਨੂੰ ਨਹੀਂ ਪਤਾ, ਅਸੀਂ ਬਸ ਚੋਰੀ ਕਰਨ ਗਏ ਸੀ, ਬਟ ਉਹਨਾਂ ਦੇ ਅੱਗੇ ਸਾਨੂੰ ਇੱਕ ਬਹੁਤ ਵੱਡੀ ਜਿਹੜੀ ਹੈ ਇੱਕ ਸ਼ੈਡੋ ਨਜ਼ਰ ਆਈ ਕਿ ਬਹੁਤ ਵੱਡਾ ਬੰਦਾ ਜਿਹੜਾ ਇਹ ਖੜਾ ਹੋਇਆ, ਤਾਂ ਅਸੀਂ ਉਹਨੂੰ ਵੇਖ ਕੇ ਭੱਜ ਗਏ।
ਜੀ।
ਤਾਂ ਮਤਲਬ ਕਿ ਉਹ ਕਹਿੰਦੀ ਕਿ ਮੈਨੂੰ ਬਾਬਾ ਦੀਪ ਸਿੰਘ ਜੀ ਨੇ ਬਚਾਇਆ।
ਤਾਂ ਮੇਬੀ ਤੁਸੀਂ ਵੇਖੀ ਹੋਵੇ।
ਹੂੰ ਹੂੰ
ਤਾਂ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਬਿਲੀਵ ਕਰਦੇ ਹੋ?
ਹੁਣ ਦੇਖੋ ਜੀ, ਪਤਾ ਕੀ ਹੁੰਦਾ, ਜਦੋਂ ਦਾ ਟਰਸਟ ਹੋਵੇ, ਹੁਣ ਮੈਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਹੈ ਨਾ, ਮੈਂ ਓਪੀਨੀਅਨ ਨਹੀਂ ਦੇ ਸਕਦਾ, ਪਰ ਤੁਸੀਂ ਸਟੋਰੀ ਦੱਸ ਰਹੇ, ਮੈਂ ਸੁਣੀ ਨਹੀਂ ਹੈ ਨਾ, ਮੈਂ ਵੇਖੀ ਨਹੀਂ ਹੈ, ਪਰ ਪਰਮਾਤਮਾ ਤੁਹਾਨੂੰ ਕਹਿੰਦੇ ਨਾ ਰੱਖਦਾ।
ਹੂੰ ਹੂੰ ਜੀ।
ਸਾ ਮੇਰਾ ਇੱਕ ਡਾਇਲੋਗ ਹੈ, ਸਾਡੀਆਂ ਤਾਂ ਰੱਬ ਤੇ ਡੋਰੀਆਂ ਨੇ, ਜਿਸ ਦਾ ਸਾਹਿਬ ਡਾਢਾ ਹੋਵੇ ਤਿਸ ਨੂੰ ਮਾਰ ਨਾ ਸਕੇ ਕੋਈ, ਹੈ ਨਾ।
ਹੂੰ ਹੂੰ ਮੰਨ ਸਕੇ।
ਤੇ ਮਤਲਬ ਇਹ ਫਿਰ ਪਰਮਾਤਮਾ ਆਪ ਰੱਖਦਾ ਹੀ ਆਪਣੇ ਚਾਹਣ ਵਾਲਿਆਂ ਨੂੰ, ਆਪਣੇ ਭਗਤਾਂ ਨੂੰ, ਆਪਣੇ ਡਿਵੋਟੀਜ਼ ਨੂੰ, ਹੈ ਨਾ।
ਹੂੰ
ਤੇ ਭਗਤ ਨਾਮਦੇਵ ਜੀ ਦਾ ਵੀ ਉਸ ਧਰਤੀ ਤੇ ਹੀ ਹੈ ਨਾ ਮੰਦਰ ਘੁੰਮਿਆ ਹੋਇਆ, ਹੈ ਨਾ।
ਹੂੰ
ਜਿਉਂ ਜਿਉਂ ਨਾਮਾ ਹਰ ਹਰ ਗੁਣ ਸਿਮਰੇ, ਤਿਉਂ ਤਿਉਂ ਭਗਤ ਜਨਾਂ ਕਾ ਦੇਹੁਰਾ ਫਿਰੇ। ਉਹ ਪਰਮਾਤਮਾ ਫਿਰ ਆਪਣੇ ਭਗਤਾਂ ਦੀ ਰੱਖਦਾ ਹੀ ਆਇਆ ਸ਼ੁਰੂ ਤੋਂ, ਹੈ।
ਹੂੰ
ਇਸ ਲਈ ਮੈਂ ਤੇ ਮੈਂ ਬਲੀਵ ਕਰਦਾ ਇਸ ਚੀਜ਼ 'ਚ ਵੀ ਕੁਛ ਵੀ ਹੋ ਸਕਦਾ ਹੈ ਨਾ, ਜੇ ਪਰਮਾਤਮਾ ਚਾਹਵੇ ਤਾਂ ਕੁਛ ਵੀ ਹੋ ਸਕਦਾ।
ਹੂੰ ਜੀ। ਹੂੰ ਜੀ।
ਜੀ।
ਅੱਛਾ, ਅ, ਤੁਸੀਂ ਅ, ਆਪਣੀ ਲਾਈਫ ਦਾ ਇੱਕ ਫੇਜ਼ ਜਦੋਂ ਤੁਹਾਨੂੰ ਲੱਗਾ ਕਿ ਤੁਹਾਨੂੰ ਰੀਸਟਾਰਟ ਕਰਨਾ ਚਾਹੀਦਾ,
ਜੀ।
ਕੋਈ ਇਸ ਤਰ੍ਹਾਂ ਦਾ ਹੈ?
ਰੀਸਟਾਰਟ ਮੈਂ ਨਾ, ਮੈਂ ਤੁਸੀਂ ਰਿਪੀਟ ਕਰ ਦਿਓ, ਰੀਸਟਾਰਟ ਕੀ ਕਰਨਾ ਚਾਹੀਦਾ?
ਮਤਲਬ ਅ, ਕਦੇ ਲਾਈਫ ਦੇ ਵਿੱਚ ਤੁਸੀਂ ਰੁਕ ਗਏ ਹੋਵੋ ਐਂਡ ਤੁਸੀਂ ਆਪਣੀ ਲਾਈਫ ਨੂੰ ਫਿਰ ਤੋਂ ਰੀਸਟਾਰਟ ਕੀਤਾ, ਸਾਰਾ ਕੁਝ ਦੁਬਾਰਾ ਤੋਂ ਕੀਤਾ, ਕਿਉਂਕਿ ਅਗਰ ਅ, ਅਸੀਂ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਅ, ਬਹੁਤ ਪਹਿਲਾਂ ਕੁਝ ਗੀਤ ਜਿਹੜੇ ਆ ਕੀਤੇ ਸੀਗੇ, ਹਨਾ?
ਜੀ।
ਉਸ ਤੋਂ ਬਾਅਦ ਇੱਕ ਕਾਫੀ ਲੰਮਾ ਗੈਪ ਆ ਗਿਆ ਤੇ ਉਸ ਤੋਂ ਬਾਅਦ ਤੁਸੀਂ ਫਿਰ ਤੋਂ ਇੱਕ ਸਟਾਰਟ ਕੀਤਾ।
ਜੀ। ਐਕਚੁਅਲੀ ਮੇਰਾ ਨਾ ਮੇਜਰ ਐਕਸੀਡੈਂਟ ਹੋ ਗਿਆ ਸੀ ਕਾਫੀ ਵੱਡਾ।
ਜੀ।
ਐਕਚੁਅਲੀ ਹੋਇਆ ਤੇ ਨੜਿਨਵੇਂ 'ਚ ਹੀ, ਪਰ ਦੋ ਹਜ਼ਾਰ ਦਸ 'ਚ ਮੇਰੇ ਪਲੇਟਾਂ ਪਈਆਂ ਸੀ ਫੇਸ ਦੇ ਵਿੱਚ ਚਾਰ,
ਓਕੇ।
ਮਤਲਬ ਮਲਟੀਪਲ ਫੇਸ਼ੀਅਲ ਫ੍ਰੈਕਚਰ ਹੋ ਗਿਆ ਸੀ।
ਓ।
ਅਤੇ ਉਸ ਚੀਜ਼ ਤੋਂ ਮਤਲਬ ਦੋ ਹਜ਼ਾਰ ਦਸ 'ਚੋਂ ਕਿਸ ਫਿਰ ਐਕਸੀਡੈਂਟ ਹੋਇਆ, ਪਲੇਟਾਂ ਹਿੱਲ ਗਈਆਂ।
ਹੂੰ
ਆਲਮੋਸਟ ਤੇਰ੍ਹਾਂ ਬਾਰਾਂ ਤੇਰ੍ਹਾਂ ਸਰਜਰੀਆਂ ਮੇਰੀਆਂ ਹੋ ਚੁੱਕੀਆਂ ਨੇ।
ਓ।
ਅਤੇ ਉਹਨਾਂ ਕਰਕੇ ਮਤਲਬ ਕਹਿ ਲਓ, ਬਾਕੀ ਜਦੋਂ ਪਰਮਾਤਮਾ ਨੇ ਦੇਣਾ ਚਾਂਸ ਨਾ, ਕੋਈ ਕੰਮ ਹੋਣਾ ਉਦੋਂ ਹੀ ਹੋਣਾ, ਕੋਈ ਰਿਗਰੈਟ ਨਹੀਂ ਇਸ ਚੀਜ਼ ਦਾ, ਅਤੇ ਉਦੋਂ ਹੀ ਹੋਣੀਆਂ ਚੀਜ਼ਾਂ।
ਹੂੰ ਹੂੰ
ਹੁਣ ਮੈਂ ਦੋ ਵੀਹ ਸੌ ਬਾਈ 'ਚ ਇੱਕ ਗਾਣਾ ਕੀਤਾ ਸੀ ਫਸਟ ਜੀ, ਫੇਸ ਟਾਈਮ, ਮਤਲਬ ਇੰਟਰਨੈਸ਼ਨਲ ਸਟੂਡੈਂਟਸ ਨੂੰ, ਮੈਂ ਪੇਰੈਂਟਸ ਨੂੰ ਟ੍ਰਿਬਿਊਟ ਕੀਤਾ ਸੀ।
ਹੂੰ ਹੂੰ ਜੀ ਜੀ ਜੀ। ਹਾਂਜੀ। ਹੂੰ
ਮਾਂ ਮੇਰੀ ਮੈਨੂੰ ਕਹਿੰਦੀ ਪੁੱਤਰਾ ਫੇਸ ਟਾਈਮ 'ਤੇ ਆ, ਇਹ Song ਕੀਤਾ ਸੀ।
ਹੂੰ ਜੀ।
ਉਸ ਤੋਂ ਫਿਰ ਡੈਬਿਊ ਕੀਤਾ ਅਤੇ ਇੱਕ Song ਹੋਰ ਕੀਤਾ, ਵਾਰੀਅਰ ਵਰਸਸ ਗੈਂਗਸਟਰ।
ਹਾਂਜੀ।
ਹਾਂਜੀ ਹਾਂਜੀ। ਉਹਦਾ ਹੁਣ ਮੈਂ ਓਨਲੀ ਪੰਜਾਬੀ ਵਰਜਨ ਕੱਢ ਰਿਹਾ, ਮੇਰੇ ਨਾਲ ਕੈਨੇਡੀਅਨ ਰੈਪਰ ਨੇ ਕੀਤਾ ਸੀ, ਪਰ ਮੈਂ ਉਹਦਾ ਇੱਕ ਪੰਜਾਬੀ ਵਰਜਨ ਕੱਢ ਰਿਹਾ ਆਹ ਮੂਵੀ ਤੋਂ ਬਾਅਦ।
ਜੀ। ਜੀ, ਕਿਆ ਬਾਤ ਹੈ।
ਜੀ।
ਤਾਂ ਇਸ ਫਿਲਮ ਦੇ ਵਿੱਚ ਵੀ ਜਿਵੇਂ ਅ, ਬਹੁਤ ਸਾਰੇ ਸਿੰਗਰਸ ਨੇ ਗੀਤ ਕੀਤੇ ਨੇ, ਕਿ ਤੁਹਾਡਾ ਵੀ ਸਾਨੂੰ ਕੋਈ ਗੀਤ ਜਿਹੜਾ ਤੁਸੀਂ ਗਾਇਆ ਹੋਵੇ ਇਸ ਫਿਲਮ ਦੇ ਵਿੱਚ?
ਜੀ। ਜੀ ਜੀ ਮੈਂ ਦੋ ਗੀਤ ਗਾਏ ਨੇ।
ਹੂੰ।
ਇੱਕ ਰੋਮਾਂਟਿਕ ਬੀਟ ਹੈ, ਸਰਦਾਰ Song ਦਾ ਨਾਮ ਟਾਈਟਲ ਹੈ, ਔਰ ਦੂਸਰਾ Song, Song ਨਹੀਂ ਮੈਂ ਕਹਾਂਗਾ, ਪ੍ਰਭਾਤ ਫੇਰੀ ਹੈ, ਜਿਹੜੀ ਕਿ ਰੇਸ਼ਮ ਹੈ ਲੜਕਾ ਸਾਡਾ ਕਰੂ ਦੇ ਵਿੱਚ ਸੀ, ਜਦ ਨਿਊ ਟੈਲੈਂਟ ਨੂੰ ਮੈਂ ਅੱਗੇ ਵੀ ਗੱਲ ਕੀਤੀ ਕਿ ਮੈਂ ਉਹਨੂੰ ਚਾਂਸ ਦਿੱਤਾ ਔਰ ਉਹਦੀ ਪ੍ਰਭਾਤ ਫੇਰੀ, ਉੱਠ ਨਾਮ ਧਿਆ ਲੈ ਬੰਦਾ ਬੰਦਿਆ ਹੁਣ ਵੇਲਾ ਹੋਇਆ ਨਾਮ ਧਿਆਉਣ ਦਾ।
ਜੀ। ਜੀ। ਹੂੰ ਜੀ। ਹੂੰ
ਹਾਂਜੀ ਜੀ।
ਕਿਆ ਬਾਤ। ਅੱਛਾ ਸਰ, ਜਿਵੇਂ ਤੁਸੀਂ ਇਹਦੇ ਪ੍ਰੋਡਿਊਸਰ ਵੀ ਹੋ, ਹੈ ਨਾ, ਤੇ ਐਜ਼ ਅ ਐਕਟਰ ਵੀ ਹੋ, ਹੈ ਨਾ, ਤਾਂ ਮਤਲਬ ਅਹ, ਦਿਲ ਦੇ ਵਿੱਚ ਐ ਹੁੰਦਾ ਸੀਗਾ ਕਿ ਸੀਨ ਵੀ ਕਰਨਾ, ਇੱਧਰ ਮਾਈਂਡ ਦੇ ਵਿੱਚ ਪੇਮੈਂਟਸ ਵੀ ਚੱਲ ਰਹੀਆਂ ਨੇ?
ਨਹੀਂ ਮੈਂ ਜੀ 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 ਨਹੀਂ, ਉਹ ਮੇਰੇ ਮਤਲਬ ਬ੍ਰਦਰਸ ਹੈਗੇ ਸਾਂਭਣ ਨੂੰ, ਸਾਰਾ ਕੁਛ ਉਹ ਕਰਦੇ ਨੇ।
ਹੂੰ
ਹਰਸਿਮਰਨ ਹੈ, ਹੈ ਨਾ, ਹੈਰੀ ਸਿੰਘ, ਉਹ ਈ ਪੀ ਹੈ।
ਜੀ। ਹੂੰ
ਦੂਸਰਾ ਮੇਰਾ ਬ੍ਰਦਰ ਵੀ ਜਿਹੜਾ ਵਾ ਅਮਨਦੀਪ, ਉਹ ਅਮਨ ਸਹੋਤਾ, ਉਹ ਸਾਰੇ ਟੇਕ ਕੇਅਰ ਕਰਦੇ ਨੇ।
ਜੀ।
ਆਪਣੇ ਚਰਨਜੀਤ ਭਾਜੀ ਹੈਗੇ ਸੀ ਪਹਿਲਾਂ, ਉਹਨਾਂ ਨੇ ਕਾਫੀ ਟੇਕ ਕੇਅਰ ਕੀਤੀ ਇਸ ਚੀਜ਼ ਦੀ। ਤੋਂ ਮਤਲਬ ਉਹ ਸਾਰੇ ਰਲ ਮਿਲ ਕੇ ਟੀਮ ਵਰਕ ਹੀ ਹੈ, ਹੈ ਨਾ। ਉੱਥੇ ਲਾਲਾ ਕੂਮਜ਼ ਨੇ, she is also co producer, Rimpi Jassal ਨੇ ਕੈਨੇਡਾ ਸਾਰਾ ਉਹਨਾਂ ਨੇ ਸਾਂਭਿਆ, ਹੁਣ ਵੀ they are taking care of it, ਅਤੇ ਉਹ ਉੱਥੇ ਸਾਰਾ ਕੁਛ ਕਰ ਰਹੇ ਨੇ।
ਜੀ। ਹੂੰ ਜੀ। ਤੇ ਐਜ਼ ਅ ਪ੍ਰੋਡਿਊਸਰ ਸੌਖਾ ਹੋ ਜਾਂਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਐਕਟਰ ਕੁਝ ਕਰਨਾ ਚਾਹੁੰਦਾ ਬਟ ਇੱਕ ਲਿਮਿਟ ਹੋ ਜਾਂਦੀ ਹੈ ਜਦੋਂ ਕੋਈ ਹੋਰ ਪ੍ਰੋਡਿਊਸਰ ਹੋਵੇ, ਤਾਂ ਇਹਦੇ ਵਿੱਚ ਉਹ ਫਰੀਡਮ ਸੀਗੀ? ਤੁਹਾਨੂੰ ਲੱਗਦਾ ਕਿ ਉਹ ਫਰੀਡਮ ਮਿਲਦੀ ਹੈ ਜਦੋਂ ਤੁਹਾਡਾ ਆਪਦਾ ਪੈਸਾ ਹੁੰਦਾ ਆ, ਲੱਗਦਾ ਆ?
ਫਰੀਡਮ ਤੇ ਦੇਖੋ, ਫਰੀਡਮ ਤੇ ਰੱਖ ਦੇਣੀ ਪੈਂਦੀ ਹੈ ਜਦੋਂ ਆਪਾਂ ਮਤਲਬ ਅੱਛਾ ਪ੍ਰੋਜੈਕਟ ਬਣਾਉਣਾ। ਮਿਊਜ਼ਿਕ 'ਚ ਮੈਂ ਬਿਲਕੁਲ ਕਿਸੇ ਨੂੰ ਇੰਟਰਫੇਅਰ ਨਹੀਂ ਕਰਨ ਦਿੱਤਾ।
ਹੂੰ
ਦਿਲਜੀਤ ਭਾਈ ਨੂੰ ਇੱਕ ਫਰੀਡਮ ਦਿੱਤੀ ਹੋਈ ਭਾਜੀ ਕਿ ਜਿਹੜਾ ਤੁਸੀਂ ਤੁਹਾਨੂੰ ਲੱਗਦਾ ਕਿ according to the composition, lyrics, according to ਦਾ ਸਾਡਾ ਕੰਟੈਕਟ, ਜੋ ਵੀ ਜੋ ਕੰਟੈਂਟ ਦੇ ਅਕੋਰਡਿੰਗਲੀ ਤੁਹਾਨੂੰ ਲੱਗਦਾ ਕਿ ਯਾਰ ਆਹ ਸਿੰਗਰ ਹੋਣਾ ਚਾਹੀਦਾ, ਉਹ ਉਹਨਾਂ ਨੇ ਲਿਆ, ਹੈ ਨਾ।
ਹੂੰ
ਅਤੇ ਇਸ ਕਰਕੇ ਕੁਝ ਚੀਜ਼ਾਂ 'ਚ ਫਰੀਡਮ ਵੀ ਆ, ਕੁਝ ਚੀਜ਼ਾਂ 'ਚ ਤੁਹਾਨੂੰ ਮਤਲਬ ਇੱਕ ਬਲੂ ਪ੍ਰਿੰਟ ਬਣਾ ਕੇ ਵੀ ਚੱਲਣਾ ਪੈਂਦਾ ਚੀਜ਼ਾਂ ਦਾ।
ਹੂੰ
ਬਹੁ ਮੈਂ ਕਹਾਂਗਾ ਕਿ ਸਾਰੀ ਟੀਮ ਨੇ ਬੜਾ ਹਾਰਡ ਵਰਕ ਕੀਤਾ ਔਰ ਮਤਲਬ ਬੜੀਆਂ ਮੂਵੀਆਂ ਪਲੇਟਫਾਰਮ ਆਉਂਦੀਆਂ ਨੇ ਬਣਨ ਲਈ ਔਰ ਰਸਤੇ 'ਚ ਹੀ ਰਹਿ ਜਾਂਦੀਆਂ, ਪਰ ਮੈਂ ਮਤਲਬ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਔਰ ਸਾਰਿਆਂ ਦਾ ਕਿ ਮਤਲਬ ਇਹ ਆਪਣੀ ਮੂਵੀ ਜਿਹੜੀ ਉਹਦੀ ਇੱਕ ਡੈਸਟਨੀ ਹੁੰਦੀ ਹੈ, ਹੈ ਨਾ, ਰਿਲੀਜ਼ ਹੋਣ ਤੱਕ, ਅਤੇ ਉੱਥੋਂ ਤੱਕ ਆਈ।
ਹੂੰ ਹਾਂਜੀ। ਹੂੰ
ਬਾਕੀ ਤਾਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ।
ਹੂੰ ਜੀ।
ਜੀ
ਅੱਛਾ, ਫਿਲਮ ਜਿਹੜੀ ਹੈ ਅਸੀਂ ਗੱਲ ਕਰੀਏ ਤਾਂ ਅ, ਕਿਤੇ ਨਾ ਕਿਤੇ ਅ, ਇਹਦੇ ਵਿੱਚ ਜਿਸ ਤਰ੍ਹਾਂ ਦੇ ਮੁੱਦੇ ਉਠਾਏ ਗਏ ਨੇ, ਤਾਂ ਸੈਂਸਰ ਵੀ ਕਈ ਵਾਰੀ ਕੀ ਹੈ ਕਿ ਕੁਐਸਚਨ ਕਰਦਾ ਹੈ ਕਿ ਤੁਹਾਨੂੰ ਇਸ ਫਿਲਮ ਦਾ ਸੈਂਸਰ ਮਿਲ ਚੁੱਕਿਆ ਹੈ ਜਾਂ ਫਿਰ ਤੁਹਾਨੂੰ ਵੀ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਨੇ ਫੇਸ ਕਰਨੀਆਂ ਪੈ ਰਹੀਆਂ ਨੇ?
ਜੀ ਨਹੀਂ, ਉਹ ਸੈਂਸਰ ਦਾ ਸਾਨੂੰ ਵੀ ਇਸ਼ੂ ਆ ਰਿਹਾ ਕਿਉਂਕਿ ਡੇਰਾਵਾਦ ਦਾ ਵਾ।
ਹੂੰ ਜੀ।
ਉਹ ਡੇਰਾਵਾਦ ਦੀ ਗੱਲ ਕੀਤੀ ਹੈ, ਕਈ ਵਾਰ ਉਹਨਾਂ ਨੂੰ ਲੱਗਦਾ ਕਿ ਮਤਲਬ ਸ਼ਾਇਦ ਡੇਰਾਵਾਦ ਹਿੰਦੂਇਜ਼ਮ ਨਾਲ ਰਿਲੇਟ ਕਰ ਰਿਹਾ, ਪਰ ਉਹਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਮੇਰੇ ਖਿਆਲ ਨਾਲ ਉਸ ਚੀਜ਼ ਨੂੰ ਕਲੀਅਰ ਕੀਤਾ ਵਾ ਕਿ ਇਹੋ ਜਿਹਾ ਕੁਛ ਵੀ ਨਹੀਂ ਆ।
ਹੂੰ ਹਾਂਜੀ। ਹੂੰ
ਸਾਡਾ ਥੀਮ ਹੀ ਡਿਫਰੈਂਟ ਆ, ਸਾਡਾ ਕੰਟੈਂਟ ਹੀ ਡਿਫਰੈਂਟ ਆ।
ਹੂੰ
It's not about ਕਿ ਅਸੀਂ ਕਿਸੇ ਮਤਲਬ ਧਰਮ ਨੂੰ ਡਿਫੇਮ ਕਰੀਏ, ਹੈ ਨਾ, ਅਸੀਂ ਆਪਣੀ ਗੱਲ ਕਰ ਰਹੇ ਹਾਂ।
ਹੂੰ
ਇਹੀ ਮੈਂ ਕਲੈਰੀਫਿਕੇਸ਼ਨ ਦਿੱਤੀ ਉਹਨਾਂ ਨੂੰ। ਉਹਨਾਂ ਨੇ ਅੱਗੇ ਉਹਦਾ ਚੱਲ ਰਿਹਾ, ਦੇਖੋ ਜੋ ਵੀ ਰਿਜ਼ਲਟ ਆਏਗਾ, ਆਊਟਕਮ ਆ, we are here to fight fight back.
ਕੋਈ ਚੱਕਰ ਨਹੀਂ।
ਕਿਆ ਬਾਤ ਹੈ ਜੀ।
ਹੈ।
ਅੱਛਾ, ਅ, ਤੁਹਾਨੂੰ ਨਹੀਂ ਲੱਗਦਾ ਪਰ ਕਿ ਫਿਲਮ ਫਿਲਮਾਂ ਜੇ ਹੁਣ ਅਸੀਂ ਅੱਜ ਕੱਲ੍ਹ ਵੇਖੀਏ, ਜਿਵੇਂ ਬਹੁਤ ਸਾਰੀਆਂ ਵਾਇਲੈਂਟ ਫਿਲਮਾਂ ਵੀ ਆਉਂਦੀਆਂ, ਬਟ ਉਹਨਾਂ 'ਤੇ ਓਬਜੈਕਸ਼ਨ ਨਹੀਂ ਚੱਕੇ ਜਾਂਦੇ, ਪਰ ਜਦੋਂ ਕੋਈ ਇਸ ਤਰ੍ਹਾਂ ਦੀ ਫਿਲਮ ਆਉਂਦੀ ਹੈ ਜਿਹਦੇ ਵਿੱਚ ਹਿਊਮੈਨਿਟੀ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਹਦੇ ਵਿੱਚ ਛੋਟੀ ਤੋਂ ਛੋਟੀ ਚੀਜ਼ ਵੀ ਜਿਹੜੀ ਹੈ ਨੋਟਿਸ ਕੀਤੀ ਜਾਂਦੀ ਹੈ।
ਹਾਂ, ਕੁਛ ਨਹੀਂ ਕਹਿ ਸਕਦੇ ਜੀ ਕਿੱਥੇ ਕੀ ਓਬਜੈਕਸ਼ਨ ਹੋਣਾ, ਪਰ ਖਾਸ ਕਰਕੇ ਜਦੋਂ ਅਸੀਂ ਮਤਲਬ ਸਿੱਖੀ ਨੂੰ ਗਲੋਰੀਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ ਨਾ, ਜਾਂ ਅਸੀਂ ਮਤਲਬ ਸੱਚ ਨੂੰ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਇਹ ਪ੍ਰੋਬਲਮਸ ਆਉਂਦੀਆਂ ਨੇ।
ਹੂੰ ਹੂੰ ਹੂੰ
ਤੁਸੀਂ ਉੱਨੀ ਸੌ ਪਚਾਨਵੇਂ ਖਾਲੜਾ ਹੀ ਲਾ ਲਓ, ਆਪਣੇ ਦਿਲਜੀਤ ਸਿੰਘ ਦੋਸਾਂਝ ਉਹਨਾਂ ਦੀ ਮੂਵੀ ਹੈ ਨਾ, ਫਸੀ ਹੋਈ ਹੈ।
ਹਾਂਜੀ ਹਾਂਜੀ ਜੀ। ਹੂੰ
ਨਾਈਨਟੀ ਕਹਿ ਰਹੇ, ਮੈਂ ਨਿਊਜ਼ 'ਚ ਸੁਣ ਰਿਹਾ ਕਿ ਨੱਬੇ ਕੱਟ ਲੱਗ ਰਹੇ ਉਹਦੇ 'ਤੇ।
ਹਾਂਜੀ ਹਾਂਜੀ ਹੂੰ
ਪਰ ਮੈਂ ਤੇ ਅੱਗੇ ਵੀ ਇੱਕ ਚੈਨਲ 'ਤੇ ਅਪੀਲ ਕਰਕੇ ਆਇਆ, ਮੈਂ ਮੋਦੀ ਸਰਕਾਰ ਨੂੰ ਅੱਜ ਵੀ ਅਪੀਲ ਕਰਦਾ ਤੁਹਾਡੇ ਮਤਲਬ ਚੈਨਲ ਦੇ ਮਾਧਿਅਮ ਰਾਹੀਂ ਵੀ ਇੱਦਾਂ ਦੀਆਂ ਮੂਵੀ ਜੇ ਸਾਹਮਣੇ ਆਉਂਦੀਆਂ ਤੇ ਤੁਹਾਡਾ ਯੂ ਐਨ ਓ ਦੇ ਵਿੱਚ ਇੱਕ ਵਕਾਰ ਬਣਦਾ, ਠੀਕ ਹੈ ਜੀ, ਤੁਹਾਡਾ ਇੰਟਰਨੈਸ਼ਨਲ ਲੈਵਲ 'ਤੇ ਇੱਕ ਮਤਲਬ ਬਣਦਾ ਕਿ ਹਾਂ ਤੁਸੀਂ ਹਿਊਮਨ ਰਾਈਟਸ ਦੀ ਕਦਰ ਕਰਦੇ ਹੋ, ਵਾਇਲੇਸ਼ਨ ਨਹੀਂ ਕਰਦੇ।
ਹੂੰ ਜੀ। ਹੂੰ
ਇਸ ਕਰਕੇ ਮੈਂ ਤੇ ਅਪੀਲ ਕਰਦਾ ਕਿ ਉਹ ਮੂਵੀ ਨੂੰ ਆਉਣ ਦਿਓ, ਆਉਣੀ ਚਾਹੀਦੀ ਹੈ।
ਜੀ।
ਔਰ ਉਹਦੇ 'ਚ ਮੇਰੇ ਖਿਆਲ ਨਾਲ ਤੇ ਕੋਈ ਕਰੰਟ ਸਰਕਾਰ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਜਾਂ ਮਤਲਬ ਸੈਂਸਰ ਨੇ ਪਤਾ ਨਹੀਂ ਕੀ ਉਹਦੇ 'ਚ।
ਹੂੰ
ਮੈਂ ਤੇ ਮੈਂ ਓਪੀਨੀਅਨ ਨਹੀਂ ਦੇ ਸਕਦਾ ਕੰਪਲੀਟ, ਪਰ ਮੈਂ ਅਪੀਲ ਕਰਦਾ ਮਤਲਬ ਗੌਰਮੈਂਟ ਨੂੰ ਕਿ ਨਹੀਂ, ਤੁਸੀਂ ਉਸ ਚੀਜ਼ ਨੂੰ ਆਉਣ ਦਿਓ, ਉਹਦੇ ਨਾਲ ਤੁਹਾਡੀ ਇੰਡੀਆ ਦੀ ਇੱਕ ਛਵੀ ਇੰਟਰਨੈਸ਼ਨਲ ਲੈਵਲ 'ਤੇ ਬਣੂਗੀ ਕਿ ਤੁਸੀਂ ਹਿਊਮਨ ਰਾਈਟਸ ਦੀ ਕਦਰ ਕਰਦੇ ਹੋ।
ਹਾਂਜੀ। ਹੂੰ ਹੂੰ ਜੀ।
ਬਸ ਇਹੀ ਕਹਿਣਾ ਚਾਹਾਂਗਾ ਮੈਂ। ਉਹ ਬਣੇਗੀ, ਖਰਾਬ ਨਹੀਂ ਹੋਏਗੀ, ਹੈ ਨਾ।
ਹੂੰ
ਇਹ ਨਹੀਂ ਹੋਏਗਾ ਕਿਉਂਕਿ ਤੁਸੀਂ ਸੱਚ ਨੂੰ ਸਾਹਮਣੇ ਆਉਣ ਦਿਓ।
ਹੂੰ ਅੱਛਾ ਸਰ, ਜੇ ਹੁਣ ਅਸੀਂ ਦੁਬਾਰਾ ਫਿਲਮ ਦੇ ਉੱਤੇ ਹੀ ਆਉਂਦੇ ਹਾਂ, ਇਹ ਫਿਲਮ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਇੱਕ ਪਾਰਟ ਜਿੱਦਾਂ ਤੁ- ਤੁਹਾਡਾ ਹੈ, ਉਹਦੇ ਵਿੱਚ ਤੁਸੀਂ ਬਿਲਕੁਲ ਹੀ ਟੁੱਟ ਜਾਂਦੇ ਹੋ, ਹਨਾ, ਤਾਂ ਫਿਰ ਪਰਮਾਤਮਾ, ਉਹ ਅਕਾਲ ਪੁਰਖ ਦੇ ਨਾਲ ਤੁਸੀਂ ਜੁੜਦੇ ਹੋ।
ਜੀ ਜੀ ਜੀ।
ਰੀਅਲ ਲਾਈਫ ਦੇ ਵਿੱਚ ਤੁਸੀਂ ਕਿਹੜੀ ਜਗ੍ਹਾ ਆ ਜਦੋਂ ਬਿਲਕੁਲ ਹੀ ਡਾਊਨ ਹੋ ਜਾਂਦੇ ਹੋ ਤੇ ਫਿਰ ਲੱਗਦਾ ਕਿ ਤੂੰ ਹੀ ਆ ਹੁਣ ਤੇ ਤੂੰ ਹੀ ਬਚਾ ਸਕਦਾ ਹੈ?
ਫਿਲਮ ਦੀ ਗੱਲ ਕਰਾਂ, ਫਿਲਮ ਫਿਲਮ 'ਚ ਇਹੀ ਟਰਾਂਸਫਰਮੇਸ਼ਨ ਦਿਖਾਈ ਹੈ, ਠੀਕ ਹੈ।
ਜੀ। ਹੂੰ
ਇਹੀ ਦੱਸਿਆ ਗਿਆ ਕਿ ਇੱਕ ਕਈ ਵਾਰ ਅਸੀਂ ਨਾ ਨਾਮ ਦੇ ਸਿੱਖ ਹੁੰਦੇ ਹਾਂ, ਪਰ ਸਾਨੂੰ ਕਿਤੇ ਨਾ ਕਿਤੇ ਕਿਸੇ ਦੇ ਥਰੂ ਜਾਂ ਕੋਈ ਮੈਂਟਰ ਜਾਂ ਕੋਈ ਗੱਲ ਇੱਦਾਂ ਦਾ ਇਵੈਂਟ ਹੁੰਦਾ ਕਿ ਜਿਹਨਾਂ ਤੋਂ ਨਹੀਂ ਲੱਗਦਾ ਕਿ ਯਾਰ ਮੈਨੂੰ ਤਾਂ ਪਤਾ ਹੀ ਨਹੀਂ, ਇਹਨੂੰ ਜ਼ਿਆਦਾ ਪਤਾ, ਇਹਨੂੰ ਕਿੱਦਾਂ ਪਤਾ।
ਹੂੰ
ਫਿਰ ਤੁਸੀਂ ਮਤਲਬ ਉਸ ਨੂੰ ਆਪਣੇ 'ਤੇ ਇੰਪਲੀਮੈਂਟ ਕਰਦੇ ਹੋ ਔਰ ਲੱਭਦੇ ਹੋ, ਟਰਾਂਸਫਰਮੇਸ਼ਨ ਦਿਖਾਈ ਹੈ।
ਹੂੰ
ਫਿਰ ਬੰਦੇ ਦੇ ਮਨ 'ਚ ਉੱਠਦਾ ਕਿ ਨਹੀਂ, ਮਤਲਬ ਇਹ ਕੰਮ ਮੈਨੂੰ ਕਰਨਾ ਚਾਹੀਦਾ ਸੀ, ਹੈ ਨਾ।
ਹੂੰ
ਫਸਟ 'ਤੇ ਆਪਣੇ ਤੋਂ ਹੀ ਸ਼ੁਰੂ ਕਰਨਾ ਚਾਹੀਦਾ। ਮੈਂ ਇੱਥੇ ਮੈਂਸ਼ਨ ਕਰਨਾ ਚਾਹਾਂਗਾ, ਜਦੋਂ ਮੈਂ ਵੀ ਕੈਨੇਡਾ ਗਿਆ ਸੀ, ਮੇਰੇ ਵੀ ਕਟਿੰਗ ਸੀ, ਹਾਂਜੀ, ਕਲੀਨ ਸ਼ੇਪ ਸੀ, ਮੈਂ ਕਟਿੰਗ ਸੀ, ਪਰ ਜਪਜੀ ਸਾਹਿਬ ਦਾ ਪ੍ਰਤਾਪ ਹੈ ਜੀ ਸਾਰਾ, ਉਸ ਵਾਹਿਗੁਰੂ ਦਾ ਸਾਰਾ ਚੇਂਜ ਹੋਇਆ ਜੀ।
ਅੱਛਾ ਜੀ। ਓ ਕਿਆ ਬਾਤ, ਹੂੰ ਕਿਆ ਬਾਤ ਹੈ। ਸੋ ਗੱਲਬਾਤ ਦਾ ਸਿਲਸਿਲਾ ਇੱਥੇ ਮੈਨੂੰ ਲੱਗਦਾ ਹੈ ਕਿ ਅ, ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ, ਪਰ ਜਾਣ ਤੋਂ ਪਹਿਲਾਂ ਕੋਈ ਖਾਸ ਅਪੀਲ ਆਪਣੇ ਦਰਸ਼ਕਾਂ ਨੂੰ ਕਰਨੀ ਚਾਹੋ ਫਿਲਮ ਦੇ ਰਿਲੇਟਡ?
ਜੀ। ਅਪੀਲ ਮੈਂ ਤੇ ਸਾਰੇ ਚੈਨਲਸ 'ਤੇ, ਟੀ ਵੀ 'ਤੇ ਇਹੀ ਅਪੀਲ ਕਰ ਰਿਹਾ ਕਿ ਦਰਸ਼ਕਾਂ ਨੂੰ ਜਾਂ ਸੰਗਤ ਨੂੰ ਮਤਲਬ ਇੱਦਾਂ ਦੇ ਸਮਾਜਿਕ ਮੁੱਦਿਆਂ 'ਤੇ ਬਣਨ ਵਾਲੀਆਂ ਫਿਲਮਾਂ ਨੂੰ ਭਰਵਾਂ ਹੁੰਗਾਰਾ ਦੇਣਾ ਚਾਹੀਦਾ, ਤਾਂ ਕਿ ਪ੍ਰੋਡਿਊਸਰਸ ਜਿਹੜੇ ਨੇ ਉਹ ਇੱਦਾਂ ਦੀਆਂ ਫਿਲਮਾਂ ਬਣਾਉਣ। ਇੱਕ ਪ੍ਰੋਡਿਊਸਰ ਜੇ ਇਨਵੈਸਟ ਕਰਦਾ ਨਾ, ਆਲਮੋਸਟ ਦਸ ਤੋਂ ਪੰਦਰਾਂ ਹਜ਼ਾਰ ਫੈਮਿਲੀ ਦਾ ਘਰ ਚੱਲਦਾ ਹੈ ਨਾ। ਅਤੇ ਹਰ ਰੰਗ ਜ਼ਰੂਰੀ ਆ ਲਾਈਫ ਦੇ ਵਿੱਚ, ਠੀਕ ਹੈ। ਫਿਲਮਾਂ ਬਣਨੀਆਂ ਚਾਹੀਦੀਆਂ, ਸਾਡੀ ਇੰਡਸਟਰੀ ਬਹੁਤ ਗਰੋ ਕਰੇ, ਹੈ ਨਾ, ਵੱਡੇ ਲੈਵਲ 'ਤੇ ਜਾਵੇ, ਔਰ ਜਾ ਵੀ ਰਹੀ ਹੈ।
ਹੂੰ
ਮਿਹਨਤੀ ਲੋਕ ਨੇ, ਪੰਜਾਬੀ ਮਿਹਨਤੀ ਹੁੰਦੇ ਆ। ਕਹਿੰਦੇ ਨਾ ਵੀ ਧਰਤੀ ਪੱਟ ਕੇ ਪਾਣੀ ਕੱਢ ਹੀ ਲੈਂਦੇ ਨੇ।
ਜੀ।
ਜੀ।
ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ। ਉਮੀਦ ਕਰਦੀ ਹਾਂ ਕਿ ਇਹ ਫਿਲਮ ਜਿਹੜੀ ਤੁਸੀਂ ਇੰਨੀ ਮਿਹਨਤ ਦੇ ਨਾਲ ਬਣਾਈ ਹੈ, ਉਹ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਵੇ ਤੇ ਜਿਹੜਾ ਇੱਕ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਹੋ ਆਡੀਅੰਸ ਨੂੰ, ਉਹ ਜ਼ਰੂਰ ਪਹੁੰਚੇ। ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣੀ ਆ ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਣੀ ਆ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।